ਗੋਬਿੰਦ ਸਿੰਘ ਜੀ ਵੱਲੋਂ ਜਦੋਂ ਪੰਜ ਪਿਆਰੇ ਸਾਜੇ ਗਏ ਸਨ, ਉਸ ਵੇਲੇ ਪੰਜ ਕਕਾਰ ਮੁੱਖ ਤੌਰ ਤੇ ਰੱਖੇ ਗਏ ਸਨ, ਜਿਨ੍ਹਾਂ ਵਿੱਚੋਂ ਦੋ ਕਕਾਰ ਜਿਹੜੇ ਸੀ ਉਹ ਬਹੁਤ ਅਹਿਮੀਅਤ ਜਿਹੜੇ ਨੇ ਉਹ ਰੱਖਦੇ ਨੇ। ਹਾਲਾਂਕਿ ਪੰਜੇ ਕਕਾਰਾਂ ਦੀ ਅਲੱਗ-ਅਲੱਗ ਅਹਿਮੀਅਤ ਹੈ, ਲੇਕਿਨ Kirpan ਤੇ ਕੰਘੇ ਦੀ ਅਲੱਗ ਹੀ ਜਿਹੜੀ ਹੈ ਉਹ ਪਹਿਚਾਣ ਰੱਖੀ ਗਈ ਸੀ। ਤੁਸੀਂ ਦੋ ਕਕਾਰ ਤਿਆਰ ਕਰਦੇ, ਕੰਘਾ ਕਰਦੇ ਹੋ, ਇੱਕ Kirpan ਕਰਦੇ ਹੋ, ਉਹ ਕਿਸ ਤਰ੍ਹਾਂ ਕਰਦੇ ਹੋ ਔਰ ਕਿੰਨੀ ਕੁ ਸੁੱਚਤਾ ਜਿਹੜੀ ਹੈ ਉਹ ਰੱਖਣੀ ਪੈਂਦੀ?
ਕੰਘਾ ਔਰ Kirpan ਅਸੀਂ ਤਰਾਸ਼ ਕੇ ਬਣਾਉਂਦੇ ਹਾਂ। ਬੜੇ ਜਿਹੜਾ ਕੰਘਾ ਉਹ ਤੇ ਸਾਡੇ ਧਰਮ ਦੇ ਵਿੱਚ ਕਿਹਾ ਹੀ ਗਿਆ ਵੀ ਤੁਸੀਂ ਲੱਕੜ ਦਾ ਹੀ ਕੰਘਾ ਵਰਤਣਾ। ਇਹ ਸਿਰ ਵਾਹੁਣ ਵਾਸਤੇ ਵੀ, ਜਦੋਂ ਕੇਸਾਂ ਨੂੰ ਤੁਸੀਂ ਤਿਆਰ ਕਰਨਾ ਉਹਨਾਂ ਵਾਸਤੇ ਵੀ, ਤੇ ਜੂੜੇ ਦੇ ਵਿੱਚ ਲਗਾਉਣ ਵਾਸਤੇ ਵੀ ਲੱਕੜ ਦਾ ਹੀ ਕੰਘਾ। ਇਹ ਜਿਹੜੇ ਕਈ ਸਿੰਘ ਨੇ ਜਦੋਂ ਸਾਡੇ ਕੋਲ ਕੰਘਾ ਖੜਦੇ, ਕਹਿੰਦੇ ਪਹਿਲਾਂ ਅਸੀਂ 2 ਦਿਨ ਸਰੋਂ ਦੇ ਤੇਲ 'ਚ ਉਹਨੂੰ ਡੁਬੋ ਕੇ ਰੱਖਦੇ ਹਾਂ, ਜਦੋਂ ਉਹ ਕੰਘਾ ਤੇਲ ਨਾਲ ਤਰ ਹੋ ਜਾਂਦਾ ਫਿਰ ਅਸੀਂ ਸਿਰ ਦੇ ਵਿੱਚ ਲਾਉਂਦੇ ਹਾਂ। ਇੱਦਾਂ ਹਰ ਬੰਦੇ ਨੇ ਆਪਣੇ ਆਪਣੇ ਐਕਸਪੀਰੀਅੰਸ ਦੱਸੇ। ਮੈਂ ਸ਼ੀਸ਼ਮ ਦੇ ਕੰਘੇ ਬਣਾਉਂਦਾ ਵਾਂ, ਜਾਂ ਲਾਲ ਚੰਦਨ ਦੇ ਆ, ਜਾਂ ਫਿਰ ਅਬਨੂਸ ਦੇ ਬਣਾਉਂਦੇ ਆ, ਚਿੱਟਾ ਚੰਦਨ ਹੁੰਦਾ ਸੀਗਾ ਪਹਿਲਾਂ, ਜਾਂ ਕੋਈ ਵੀ ਚੀਜ਼ ਦੇ ਅਸੀਂ ਕੰਘੇ ਬਣਾਉਂਦੇ ਆ। ਤੇ ਤੇਲ, ਲੱਕੜ ਦੇ ਵਿੱਚ ਤੇਲ ਦਾ ਧਿਆਨ ਰੱਖਿਆ ਜਾਂਦਾ ਵੀ ਤੇਲ ਵਾਲੀ ਲੱਕੜ ਵਰਤੀ ਜਾਵੇ। ਤੇ ਸੁੱਚਤਾ ਦਾ ਧਿਆਨ ਰੱਖਣਾ ਪੈਂਦਾ ਹੈ ਵੀ ਜਦੋਂ ਕੋਈ ਅਸੀਂ ਗੁਰਬਾਣੀ ਦੀਆਂ ਪੰਕਤੀਆਂ ਲਿਖ ਰਹੇ ਹਾਂ ਜਾਂ ਕੋਈ ਤਿਆਰੀ ਕਰ ਰਹੇ ਹਾਂ, ਆਪਣੇ ਹੱਥ ਜਿਹੜੇ ਆ ਚੰਗੀ ਤਰ੍ਹਾਂ ਧੋ ਕੇ ਤੇ ਉਹਦਾ ਕੰਮ ਅਸੀਂ ਕਰਦੇ ਹਾਂ। ਵੈਸੇ ਤੇ ਕਹਿੰਦੇ ਆ ਵੀ ਇਹ Kirpan ਜਦੋਂ ਕਾਰਖਾਨੇ 'ਚ ਬਣਦੀ ਉਦੋਂ Kirpan ਹੁੰਦੀ ਹੈ, ਜਦੋਂ ਕੋਈ ਇਹਨੂੰ ਸਿੰਘ ਧਾਰਨ ਕਰਦਾ ਫਿਰ ਇਹ ਸ੍ਰੀ ਸਾਹਿਬ ਬਣਦੀ ਹੈ।
ਅਮਨ, ਕਿੰਨੇ ਕੁ ਲੋਕ ਨੇ, ਕਿੰਨੇ ਕੁ ਆਉਂਦੇ ਨੇ ਔਰ ਜਦੋਂ ਤੁਸੀਂ ਤੁਹਾਡੀ ਇਹ ਚੀਜ਼ਾਂ ਦੇਖਦੇ ਨੇ, ਕਿੰਨੇ ਕੁ ਲੋਕ ਪ੍ਰੇਜ਼ ਕਰਦੇ ਨੇ? ਕਿਉਂਕਿ ਅਸੀਂ ਵੀ ਦੇਖਿਆ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਤੁਸੀਂ Kirpan ਤਿਆਰ ਕਰ ਰਹੇ, ਕਿਸੇ ਦਾ ਖੰਡਾ ਬਣਾਇਆ, ਕਿਸੇ ਸਤਨਾਮ ਵਾਹਿਗੁਰੂ, ਕੁਝ ਪੰਕਤੀਆਂ ਵੀ ਲਿਖੀਆਂ ਹੋਈਆਂ। ਇਹ ਕਿਸ ਤਰ੍ਹਾਂ ਦਿਮਾਗ 'ਚ ਆਉਂਦਾ ਔਰ ਕੀ ਇਹ ਤੁਸੀਂ ਆਰਡਰ ਤੇ ਬਣਾਉਂਦੇ ਹੋ ਜਿਹੜੀਆਂ ਚੀਜ਼ਾਂ ਇਹ ਲੋਕ ਕਹਿੰਦੇ ਨੇ?
ਮੇਰੇ ਕੋਲ ਕਿਸੇ ਵੇਲੇ ਕਈ ਇਹੋ ਜਿਹੇ ਵੀ ਸਿੰਘ ਪੁਰਾਤਨ ਕਿਰਪਾਨਾਂ ਲੈ ਕੇ ਆਏ ਵੀ ਮੈਨੂੰ ਇੱਕ ਬੰਦੇ ਨੇ ਮਿਆਨ ਦਿਖਾਇਆ, ਕਹਿੰਦਾ ਜੀ ਇਹ ਮਿਆਨ ਉਸ ਸਮੇਂ 'ਚ ਬਣਿਆ ਜਦੋਂ ਫੈਵੀਕੋਲ ਦੀ ਕਾਢ ਹੀ ਨਹੀਂ ਹੋਈ, ਤੇ ਉਹਨੂੰ ਕਿਸ ਤਰ੍ਹਾਂ ਉਹਨਾਂ ਨੇ ਮਿਸਤਰੀ ਨੇ ਉਹਦੀਆਂ ਚੂਲਾਂ ਬਣਾ ਕੇ ਉਹਨਾਂ ਨੂੰ ਮਿਆਨਾਂ ਨੂੰ ਜੋੜਿਆ ਸੀਗਾ ਬਗੈਰ ਫੈਵੀਕੋਲ ਤੋਂ। ਜਦੋਂ ਮਿਆਨ ਬਣਦੇ ਸੀ ਕਿੱਦਾਂ ਬਣਦੇ। ਮੇਰੇ ਕੋਲ ਚਾਂਦੀ ਦੀਆਂ ਕਿਰਪਾਨਾਂ ਆਈਆਂ, ਚਾਂਦੀ ਦੀ ਕਢਾਈ ਵਾਲੀਆਂ, ਚਾਂਦੀ ਦੇ ਮੁੱਠੇ, ਹਾਥੀ ਦੰਦ ਦੀਆਂ ਕਈਆਂ ਸਾਨੂੰ ਦਿੱਤੀਆਂ, ਲਾਲ ਚੰਦਨ ਦੀਆਂ, ਇੱਦਾਂ ਬੜੀਆਂ ਲੋਕਾਂ ਨੇ ਮੈਨੂੰ ਦਿੱਤੀਆਂ ਸੀ। ਉਹਨਾਂ ਨੂੰ ਕਈਆਂ ਨੂੰ ਮਤਲਬ ਮੋਡੀਫਾਈ ਵੀ ਕਰਕੇ ਦਿੱਤੀ, ਉਹਦੀਆਂ ਕਾਰਵਿੰਗ ਕਰਕੇ ਦਿੱਤੀ, ਕਈਆਂ ਦੇ ਮਿਆਨ ਪਾ ਕੇ ਦਿੱਤੇ। ਇਸ ਤਰ੍ਹਾਂ ਬਹੁਤ ਸਾਰੇ ਲੋਕ, ਕਈਆਂ ਦੀਆਂ ਪੁਰਾਣੀਆਂ ਕਿਰਪਾਨਾਂ ਹੁੰਦੀਆਂ ਵੀ ਇਹ ਸਾਡੇ ਦਾਦਾ ਜੀ ਦੀ ਸੀ ਜੀ, ਇਹ ਅਸੀਂ ਉਹਨਾਂ ਦੀ ਯਾਦ 'ਚ ਸੰਭਾਲੀ ਹੈ। ਸਾਡੇ ਬਾਕਸਵੁੱਡ ਲੱਕੜ ਆਉਂਦੀ ਹੈ ਬਿਹਾਰ ਤੋਂ, ਮੈਂ ਉਹ ਲੱਕੜ ਦਾ ਮਿਆਨ ਤਿਆਰ ਕੀਤਾ ਔਰ ਉਸ ਮਿਆਨ ਦੇ ਉੱਤੇ ਮੈਂ ਪੂਰਾ ਜੰਗਲ ਦਾ ਸੀਨ ਵਿਖਾਇਆ, ਸ਼ਿਕਾਰ ਦਿਖਾਏ। ਮਿਹਨਤ ਤੇ ਮੈਂ ਉੱਤੇ ਬੜੀ ਕੀਤੀ, ਪਰ ਜਦੋਂ ਉਹਦਾ ਰਿਜ਼ਲਟ ਨਿਕਲਿਆ ਤੇ ਫਿਰ ਸਾਰੀ ਮੇਰੀ ਮਿਹਨਤ ਦੀ ਥਕਾਵਟ ਲੱਥ ਗਈ, ਜੋ ਮੇਰੀ ਉਹਨਾਂ ਨੇ ਪ੍ਰੇਜ਼ ਕੀਤੀ। ਤੇ ਬੜੇ ਚਿਰ ਫਿਰ ਉਹਨਾਂ ਦੀਆਂ ਫੋਟੋਆਂ ਵੀ ਮੈਨੂੰ ਆਉਂਦੀਆਂ ਰਹੀਆਂ ਵੀ ਤੁਹਾਡੀਆਂ ਚੀਜ਼ਾਂ ਲੋਕ ਪਸੰਦ ਕਰ ਰਹੇ ਨੇ।
ਕਦੀ ਪ੍ਰੋਬਲਮ ਨਹੀਂ ਆਈ ਕਿ ਮੈਂ ਇਸ ਜਗ੍ਹਾ ਤੇ ਭੇਜ ਰਿਹਾ ਵਾਂ, ਵਿਦੇਸ਼ ਭੇਜ ਰਿਹਾ ਤੇ ਕਿਤੇ ਰਸਤੇ 'ਚ ਪ੍ਰੋਬਲਮ ਆ ਗਈ ਹੋਵੇ ਕਿ ਆਹ ਚੀਜ਼ ਕਿਉਂ ਭੇਜ ਰਹੇ ਹੋ ਤੁਸੀਂ, ਇਹ ਕਕਾਰ ਕਿਉਂ ਭੇਜ ਰਹੇ ਹੋ?
ਜਦੋਂ ਅਸੀਂ ਭੇਜਦੇ ਇਹਨੂੰ ਨਾ, ਬਲੰਟ Kirpan ਵੀ ਅਸੀਂ ਇਹਦਾ ਲਿਖਦੇ ਹਾਂ, ਕਿਉਂਕਿ ਇਹ ਸਾਡਾ ਇੱਕ ਸਿੰਬਲ ਹੈ, Kirpan ਰੱਖਣੀ ਆ। ਉਹਦੀ ਜਿਹੜੀ ਧਾਰ ਹੁੰਦੀ ਹੈ, ਅਸੀਂ ਬਹੁਤ ਜ਼ਿਆਦਾ ਤੇਜ਼ ਨਹੀਂ ਰੱਖਦੇ, ਥੋੜ੍ਹੀ ਉਹਦੀ ਧਾਰ ਘੱਟ ਰੱਖਦੇ ਹਾਂ। ਬਲੰਟ Kirpan ਕਰਕੇ ਵੀ ਫਿਰ ਬਿੱਲ ਕੱਟ ਕੇ ਭੇਜਣੀ ਪੈਂਦੀ, ਕਿਉਂਕਿ ਸਾਨੂੰ ਇਹ ਵੀ ਚੀਜ਼ ਸ਼ੋਅ ਕਰਨੀ ਪੈਂਦੀ ਵੀ ਇਹ ਲੜਾਈ ਝਗੜੇ ਲਈ, ਵੱਢਣ ਟੁੱਕਣ ਲਈ ਨਹੀਂ ਜਾ ਰਹੀਆਂ, ਇਹ ਸਾਡੇ ਧਰਮ ਦੇ ਵਿੱਚ ਸਾਨੂੰ ਇਹ ਅਲਾਉ ਕੀਤੀਆਂ ਗਈਆਂ ਨੇ ਚੀਜ਼ਾਂ।
ਕਿੰਨੀਆਂ ਕੁ ਕੰਟਰੀਜ਼ ਹਜੇ ਤੱਕ ਇਹ ਕਿਰਪਾਨਾਂ ਜਾ ਚੁੱਕੀਆਂ ਟੋਟਲ ਹਜੇ?
ਮੈਂ ਜੀ ਭੇਜੀਆਂ, ਇੰਗਲੈਂਡ ਭੇਜੀਆਂ ਸੀਗੀਆਂ, ਅਮਰੀਕਾ ਭੇਜੀਆਂ ਸੀਗੀਆਂ। ਮੇਰੇ ਕੋਲ ਰਿਸ਼ਤੇਦਾਰ ਆਏ ਸੀ ਅਮਰੀਕਾ ਤੋਂ, ਉਹਨਾਂ ਦੇ ਹੱਥ ਭੇਜੀਆਂ, ਉੱਥੇ ਵੀ ਗਈਆਂ ਨੇ ਫਿਰ। ਤੇ ਆਸਟ੍ਰੇਲੀਆ, ਮੇਰਾ ਇੱਕ ਦੋਸਤ ਆਸਟ੍ਰੇਲੀਆ ਤੋਂ ਥੋੜ੍ਹੇ ਚਿਰ ਪਹਿਲਾਂ ਹੀ ਹੋ ਕੇ ਗਿਆ ਵਾ ਇੰਡੀਆ, ਉਹਦੇ ਹੱਥ ਵੀ ਭੇਜੀਆਂ ਵਾ। ਏਦਾਂ ਫਿਰ ਲੋਕੀ ਲੈ ਜਾਂਦੇ। ਇਹ ਲੋਕ ਬੜੇ ਸ਼ੌਂਕ ਦੇ ਨਾਲ ਮੇਰੇ ਕੋਲ ਲਾਗੇ ਬੈਠ ਕੇ ਜਦੋਂ ਮੈਂ ਕਾਰਵ ਕਰਦਾ ਵਾਂ, ਜਦੋਂ ਡਿਜ਼ਾਈਨ ਬਣਾਉਂਦਾ ਵਾਂ ਜਾਂ ਜਿਹੜੀ ਜਿਹੜੀ ਚੀਜ਼ ਕਹਿੰਦੇ ਬਣਾ ਕੇ ਦਿੰਦੇ ਆ, ਨਾਲੇ ਖੁਸ਼ ਹੋ ਕੇ ਜਾਂਦੇ, ਨਾਲੇ ਵੀਡੀਓ ਬਣਾ ਕੇ ਖੜਦੇ ਵੀ ਅਸੀਂ ਆਹ ਕਲਾਕਾਰ ਕੋਲ ਆਹ ਤਰਾਸ਼ੀ ਦਾ ਕੰਮ ਕਰਾ ਕੇ ਆਏ। ਵੁੱਡ ਕਾਰਵਿੰਗ ਦਾ ਕੰਮ ਹੈ, ਫਿਰ ਲੋਕ ਬੜੇ ਸ਼ੌਂਕ ਨਾਲ ਕਰਾਉਂਦੇ ਨੇ ਸਾਡੇ। ਜੀ ਬਿਲਕੁਲ, ਤੁਹਾਡੀ ਗੱਲ ਠੀਕ ਹੈ। ਇਹ ਹਜੇ ਤੇ ਮੈਨੂੰ ਕੁਛ ਏਦਾਂ ਦਾ ਕੋਈ ਬੰਦਾ ਹਜੇ ਖਾਸ ਮਿਲ ਨਹੀਂ ਪਾਇਆ, ਪਰ ਮੈਂ ਇਹੋ ਜਿਹਾ ਡਿਜ਼ਾਈਨ ਇੱਕ ਜ਼ਰੂਰ ਤਿਆਰ ਕੀਤਾ, ਜਦੋਂ ਮੈਨੂੰ ਲੱਗਾ ਵੀ ਇਹ ਬੰਦਾ ਡਿਜ਼ਰਵ ਕਰਦਾ, ਮੈਂ ਉਹਨੂੰ ਉਹ ਜਿਹੜੀ ਪ੍ਰੈਜ਼ੈਂਟ ਜ਼ਰੂਰ ਕਰਦਾ।
ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਦੋਂ ਪੰਜ ਪਿਆਰੇ ਸਾਜੇ ਗਏ ਸਨ, ਉਸ ਵੇਲੇ ਪੰਜ ਕਕਾਰ ਮੁੱਖ ਤੌਰ ਤੇ ਰੱਖੇ ਗਏ ਸਨ, ਜਿਨ੍ਹਾਂ ਵਿੱਚੋਂ ਦੋ ਕਕਾਰ ਜਿਹੜੇ ਸੀ ਉਹ ਬਹੁਤ ਅਹਿਮੀਅਤ ਜਿਹੜੇ ਨੇ ਉਹ ਰੱਖਦੇ ਨੇ। ਹਾਲਾਂਕਿ ਪੰਜੇ ਕਕਾਰਾਂ ਦੀ ਅਲੱਗ-ਅਲੱਗ ਅਹਿਮੀਅਤ ਹੈ, ਲੇਕਿਨ Kirpan ਤੇ ਕੰਘੇ ਦੀ ਅਲੱਗ ਹੀ ਜਿਹੜੀ ਹੈ ਉਹ ਪਹਿਚਾਣ ਰੱਖੀ ਗਈ ਸੀ। ਅਤੇ Amritsar ਦੇ ਵਿੱਚ ਕਈ ਇਸ ਤਰ੍ਹਾਂ ਦੇ ਕਿਰਤੀ ਨੇ ਜਿਹੜੇ ਲਗਾਤਾਰ ਹੀ Kirpan ਅਤੇ ਕੰਘੇ ਦਾ ਕੰਮ ਕਰ ਰਹੇ ਨੇ ਔਰ ਲੰਮੇ ਚਿਰ ਤੋਂ ਇਸ ਦਾ ਜਿਹੜਾ ਕੰਮ ਕੀਤਾ ਜਾਂਦਾ ਹੈ ਤੇ ਕਿਸ ਤਰ੍ਹਾਂ ਸੁੱਚਤਾ ਰੱਖੀ ਜਾਂਦੀ ਹੈ, ਇਸ ਬਾਬਤ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਅੰਮ੍ਰਿਤਪਾਲ ਸਿੰਘ ਹੋਣੀਂ। ਅੰਮ੍ਰਿਤਪਾਲ ਜੀ, ਜਿਸ ਤਰ੍ਹਾਂ ਮੇਰੀ ਸ਼ੁਰੂਆਤ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਦੋਂ ਪੰਜ ਪਿਆਰਿਆਂ ਦੀ ਸਾਜਨਾ ਕੀਤੀ ਗਈ, ਉਸ ਤੋਂ ਬਾਅਦ ਪੰਜ ਕਕਾਰ ਜਿਹੜੇ ਸੀਗੇ ਉਹ ਸਾਨੂੰ ਦਿੱਤੇ ਗਏ, ਪੰਜ ਕੱਕੇ ਸਾਨੂੰ ਦਿੱਤੇ ਗਏ। ਉਸ ਤੋਂ ਉਹਦੀ ਅਲੱਗ-ਅਲੱਗ ਮਹੱਤਤਾ ਹੈ, ਲੇਕਿਨ ਜਿਹੜੇ ਤੁਸੀਂ ਦੋ ਕਕਾਰ ਤਿਆਰ ਕਰਦੇ, Kanga ਕਰਦੇ ਹੋ, ਇੱਕ Kirpan ਕਰਦੇ ਹੋ, ਉਹ ਕਿਸ ਤਰ੍ਹਾਂ ਕਰਦੇ ਹੋ ਔਰ ਕਿੰਨੀ ਕੁ ਸੁੱਚਤਾ ਜਿਹੜੀ ਹੈ ਉਹ ਰੱਖਣੀ ਪੈਂਦੀ?
ਜੀ, ਜਿਹੜੇ ਦੋ ਕਕਾਰ ਨੇ, Kanga ਤੇ Kirpan, ਇਹਦੇ ਵਿੱਚ ਲੱਕੜ, ਮੈਂ ਜਿਵੇਂ ਲੱਕੜ ਨੂੰ, ਇੱਕ ਸ਼ਿਲਪਕਾਰ ਪਰਿਵਾਰ 'ਚ ਮੇਰਾ ਜਨਮ ਹੋਇਆ, ਜਿਵੇਂ ਮੇਰਾ ਸ਼ਿਲਪਕਾਰੀ ਦਾ ਕੰਮ ਹੈ, ਲੱਕੜ ਦੀ ਤਰਾਸ਼ੀ ਦਾ ਕੰਮ ਹੈ, ਤੇ Kanga ਔਰ Kirpan ਅਸੀਂ ਤਰਾਸ਼ ਕੇ ਬਣਾਉਂਦੇ ਹਾਂ। ਬੜੇ ਜਿਹੜਾ Kanga ਉਹ ਤੇ ਸਾਡੇ ਧਰਮ ਦੇ ਵਿੱਚ ਕਿਹਾ ਹੀ ਗਿਆ ਵੀ ਤੁਸੀਂ ਲੱਕੜ ਦਾ ਹੀ Kanga ਵਰਤਣਾ। ਇਹ ਸਿਰ ਵਾਹੁਣ ਵਾਸਤੇ ਵੀ, ਜਦੋਂ ਕੇਸਾਂ ਨੂੰ ਤੁਸੀਂ ਤਿਆਰ ਕਰਨਾ ਉਹਨਾਂ ਵਾਸਤੇ ਵੀ, ਤੇ ਜੂੜੇ ਦੇ ਵਿੱਚ ਲਗਾਉਣ ਵਾਸਤੇ ਵੀ ਲੱਕੜ ਦਾ ਹੀ Kanga. ਹੁਣ ਪਲਾਸਟਿਕ ਦੀਆਂ ਕੰਘੀਆਂ ਜਾਂ ਜਿਹੜੀਆਂ ਚੀਜ਼ਾਂ ਨੇ, ਉਹ ਸਾਡੇ ਸਿਰ ਦੀਆਂ ਨਸਾਂ ਦਾ ਮਸਾਜ ਨਹੀਂ ਕਰਦੀਆਂ।
ਜਿਹੜਾ ਲੱਕੜ ਦਾ ਕੰਘਾ ਹੈ, ਜਿਹੜਾ ਨਿੰਮ ਦਾ ਕੰਘਾ ਹੈ, ਸ਼ੀਸ਼ਮ ਦਾ ਕੰਘਾ ਹੈ, ਜਿਹੜੇ ਕਈ ਸਿੰਘ ਨੇ ਜਦੋਂ ਸਾਡੇ ਕੋਲ ਕੰਘਾ ਖੜਦੇ, ਕਹਿੰਦੇ ਪਹਿਲਾਂ ਅਸੀਂ 2 ਦਿਨ ਸਰੋਂ ਦੇ ਤੇਲ 'ਚ ਉਹਨੂੰ ਡੁਬੋ ਕੇ ਰੱਖਦੇ ਹਾਂ। ਜਦੋਂ ਉਹ ਕੰਘਾ ਤੇਲ ਨਾਲ ਤਰ ਹੋ ਜਾਂਦਾ, ਫਿਰ ਅਸੀਂ ਸਿਰ ਦੇ ਵਿੱਚ ਲਾਉਂਦੇ ਹਾਂ। ਇੱਦਾਂ ਹਰ ਬੰਦੇ ਨੇ ਆਪਣੇ ਆਪਣੇ ਐਕਸਪੀਰੀਅੰਸ ਦੱਸੇ। ਤੇ ਮੈਂ ਸ਼ੀਸ਼ਮ ਦੇ ਕੰਘੇ ਬਣਾਉਂਦਾ ਵਾਂ, ਜਾਂ ਲਾਲ ਚੰਦਨ ਦੇ ਆ, ਜਾਂ ਫਿਰ ਅਬਨੂਸ ਦੇ ਬਣਾਉਂਦੇ ਆ, ਚਿੱਟਾ ਚੰਦਨ ਹੁੰਦਾ ਸੀਗਾ ਪਹਿਲਾਂ, ਜਾਂ ਕੋਈ ਵੀ ਚੀਜ਼ ਦੇ ਅਸੀਂ ਕੰਘੇ ਬਣਾਉਂਦੇ ਆ। ਤੇ ਤੇਲ, ਲੱਕੜ ਦੇ ਵਿੱਚ ਤੇਲ ਦਾ ਧਿਆਨ ਰੱਖਿਆ ਜਾਂਦਾ ਵੀ ਤੇਲ ਵਾਲੀ ਲੱਕੜ ਵਰਤੀ ਜਾਵੇ। ਤੇ ਜੇਕਰ ਤੇਲ ਵਾਲੀ ਲੱਕੜ ਅਸੀਂ ਨਹੀਂ ਵਰਤਦੇ ਜਾਂ ਕਈਆਂ ਲੱਕੜਾਂ ਦੇ ਵਿੱਚ ਤੇਲ ਨਹੀਂ ਹੁੰਦਾ, ਫਿਰ ਉਹ ਜਿਹੜੇ ਸਿੰਘ ਸਾਡੇ ਕੋਲ ਖੜਦੇ, ਉਹਨੂੰ ਪਹਿਲਾਂ ਸਰੋਂ ਤੇਲ 'ਚ 2 ਦਿਨ ਡੁਬੋਂਦੇ ਨੇ, ਫਿਰ ਤੀਸਰੇ ਦਿਨ ਕੰਘਾ ਉਹ ਆਪਣੇ ਕੇਸਾਂ 'ਚ ਲਾਉਂਦੇ ਨੇ।
ਕਿੰਨੀ ਕੁ ਸੁੱਚਤਾ ਰੱਖਣੀ ਪੈਂਦੀ, ਕਿਉਂਕਿ ਤੁਸੀਂ ਮੇਕ ਕਰਦੇ ਹੋ ਤੇ ਗੁਰਬਾਣੀ ਦੇ ਵੀ ਪੰਕਤੀਆਂ ਹੋਣਗੀਆਂ, ਕਿਸੇ ਜਗ੍ਹਾ ਤੇ ਏਕ ਓੰਕਾਰ ਲਿਖਿਆ ਹੁੰਦਾ, ਕਿਸੇ ਜਗ੍ਹਾ ਸਤਿਨਾਮ ਵਾਹਿਗੁਰੂ ਲਿਖਿਆ ਹੁੰਦਾ, ਫਿਰ ਕਿੰਨਾ ਕੁ ਉਹਨੂੰ ਜਿਹੜਾ ਤੁਸੀਂ ਪ੍ਰੀਕਾਸ਼ਨਸ ਰੱਖ ਕੇ ਜਿਹੜਾ ਇਹ ਕਰਦੇ ਹੋ?
ਇਹ ਜੀ ਸਭ ਤੋਂ ਪਹਿਲੇ ਨੰਬਰ ਤੇ ਮੇਰੀ ਤੇ ਸ਼ਾਇਦ ਸ਼ੁਰੂ ਤੋਂ ਹੀ ਆਦਤ ਹੈ, ਜੋ ਅਸੀਂ ਸਾਡਾ ਪਰਿਵਾਰ ਵੀ ਜਿਸ ਤਰ੍ਹਾਂ ਸੀਗਾ ਵੀ ਅਸੀਂ ਤੇ ਰਾਤ ਨੂੰ ਜਦੋਂ ਸੌਂਦੇ ਹਾਂ ਉਦੋਂ ਵੀ ਸਿਰ ਤੇ ਪਰਨਾ ਬੰਨ੍ਹ ਕੇ ਸੌਂਦੇ ਹਾਂ। ਅਸੀਂ ਤੇ ਰਾਤ ਨੂੰ ਸੌਣ ਲੱਗੇ ਵੀ ਸਿਰ ਨਹੀਂ ਨੰਗਾ ਕਰਦੇ। ਤੇ ਕਾਰਖਾਨੇ ਦੇ ਵਿੱਚ ਹੁਣ ਲੱਕੜ ਦਾ ਕੰਮ ਹੈ, ਬੂਰਾ ਉੱਡਦਾ ਹੈ ਲੱਕੜ ਦਾ, ਤੇ ਉਹ ਸਾਡੇ ਕੇਸਾਂ 'ਚ ਜਾ ਕੇ ਬੂਰਾ ਵੜੇਗਾ ਤੇ ਸਾਨੂੰ ਰੋਜ਼ ਕੇਸਾਂ ਦਾ ਇਸ਼ਨਾਨ ਕਰਾਉਣਾ ਪਏਗਾ। ਤੇ ਪਰਨਾ ਤੇ ਅਸੀਂ ਸਿਰ ਤੇ, ਸਿਰ ਕੱਜ ਕੇ, ਮਤਲਬ ਕਹਿਣ ਦਾ ਮਤਲਬ ਹੈ ਵੀ ਜਦੋਂ ਵੀ ਮੈਂ ਕੰਮ ਕਰਦਾ, ਸਿਰ ਤੇ ਪਹਿਲੇ ਨੰਬਰ ਤੇ ਸਾਡਾ ਕੱਜਿਆ ਹੀ ਹੁੰਦਾ। ਤੇ ਸੁੱਚਤਾ ਦਾ ਧਿਆਨ ਰੱਖਣਾ ਪੈਂਦਾ ਹੈ ਵੀ ਜਦੋਂ ਕੋਈ ਅਸੀਂ ਗੁਰਬਾਣੀ ਦੀਆਂ ਪੰਕਤੀਆਂ ਲਿਖ ਰਹੇ ਹਾਂ ਜਾਂ ਕੋਈ ਤਿਆਰੀ ਕਰ ਰਹੇ ਹਾਂ, ਆਪਣੇ ਹੱਥ ਜਿਹੜੇ ਆ ਚੰਗੀ ਤਰ੍ਹਾਂ ਧੋ ਕੇ ਤੇ ਉਹਦਾ ਕੰਮ ਅਸੀਂ ਕਰਦੇ ਹਾਂ।
ਤਾਂ ਮਤਲਬ ਕਿ ਕਹਿਣ ਦਾ ਮਤਲਬ ਕਿ ਉਹਨਾਂ ਨੂੰ ਇੱਕ ਅਲੱਗ ਸਥਾਨ ਦਿੱਤਾ ਜਾਂਦਾ ਕਿ ਤਾਂ ਜੋ ਕਿ ਪੈਰਾਂ 'ਚ ਵੀ ਨਾ ਡਿੱਗ ਸਕਣ।
ਨਹੀਂ ਜੀ, ਬਿਲਕੁਲ। ਵੈਸੇ ਤੇ ਕਹਿੰਦੇ ਆ ਵੀ ਇਹ Kirpan ਜਦੋਂ ਕਾਰਖਾਨੇ 'ਚ ਬਣਦੀ, ਉਦੋਂ Kirpan ਹੁੰਦੀ ਹੈ, ਜਦੋਂ ਕੋਈ ਇਹਨੂੰ ਸਿੰਘ ਧਾਰਨ ਕਰਦਾ ਫਿਰ ਇਹ ਸ੍ਰੀ ਸਾਹਿਬ ਬਣਦੀ ਹੈ। ਤੇ ਪਰ ਫਿਰ ਵੀ ਅਸੀਂ ਕਾਰਖਾਨੇ ਦੇ ਵਿੱਚ ਜਦੋਂ ਲੱਕੜ ਹੈ, ਲੱਕੜ ਕਿਤੇ ਵੀ ਜੰਗਲਾਂ 'ਚ ਪਈ ਆ ਜਾਂ ਕਿਤੇ ਵੀ ਟਾਲ ਦੇ ਉੱਤੇ ਪਈ ਆ, ਲੱਕੜ ਚਿਰਾ ਕੇ ਜਦੋਂ ਲੱਕੜ ਨੂੰ ਚੀਰ ਕੇ ਉਹਦਾ ਮਿਆਨ ਅਸੀਂ ਤਿਆਰ ਕਰਦੇ ਹਾਂ, ਉਹ ਤੋਂ ਮਿਆਨ ਤੋਂ ਬਾਅਦ ਜਦੋਂ ਉਹਨੂੰ ਅਸੀਂ ਕਾਰਵਿੰਗ ਕਰਦੇ ਹਾਂ, ਉੱਤੇ ਗੁਰਬਾਣੀ ਦੀਆਂ ਪੰਕਤੀਆਂ ਲਿਖਦੇ ਹਾਂ, ਉਹਦੇ ਬਾਅਦ ਸਪੈਸ਼ਲ ਇੱਕ ਟੇਬਲ ਹੁੰਦਾ ਹੈ, ਲਿਖ ਕੇ ਤੇ ਅਸੀਂ ਟੇਬਲ ਦੇ ਉੱਤੇ ਰੱਖਦੇ ਹਾਂ, ਉੱਥੇ ਹੀ ਉਹਦੀ ਤਿਆਰੀ ਕਰਦੇ ਹਾਂ।
ਅਮਨ, ਕਿੰਨੇ ਕੁ ਲੋਕ ਨੇ, ਕਿੰਨੇ ਕੁ ਆਉਂਦੇ ਨੇ ਔਰ ਜਦੋਂ ਤੁਸੀਂ ਤੁਹਾਡੀ ਇਹ ਚੀਜ਼ਾਂ ਦੇਖਦੇ ਨੇ, ਕਿੰਨੇ ਕੁ ਲੋਕ ਪ੍ਰੇਜ਼ ਕਰਦੇ ਨੇ? ਕਿਉਂਕਿ ਅਸੀਂ ਵੀ ਦੇਖਿਆ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਤੁਸੀਂ Kirpan ਤਿਆਰ ਕਰ ਰਹੇ, ਕਿਸੇ ਦਾ ਖੰਡਾ ਬਣਾਇਆ, ਕਿਸੇ ਸਤਿਨਾਮ ਵਾਹਿਗੁਰੂ, ਕੁਝ ਪੰਕਤੀਆਂ ਵੀ ਲਿਖੀਆਂ ਹੋਈਆਂ। ਇਹ ਕਿਸ ਤਰ੍ਹਾਂ ਦਿਮਾਗ 'ਚ ਆਉਂਦਾ ਔਰ ਕੀ ਇਹ ਤੁਸੀਂ ਆਰਡਰ ਤੇ ਬਣਾਉਂਦੇ ਹੋ ਜਿਹੜੀਆਂ ਚੀਜ਼ਾਂ ਇਹ ਲੋਕ ਕਹਿੰਦੇ ਨੇ?
ਇਹ ਮੇਰੇ ਕੋਲ ਜੀ ਜ਼ਿਆਦਾਤਰ, ਮੇਰਾ ਤੇ ਵੁੱਡ ਕਾਰਵਿੰਗ ਦਾ ਕੰਮ ਹੈ, ਮੇਰੇ ਕੋਲ ਤੇ ਸ਼ੌਕੀਨ ਬੰਦੇ ਹੀ ਆਉਂਦੇ ਆ। ਤੇ ਜਿਹੜੇ ਕਹਿੰਦੇ ਨੇ ਵੀ ਅਸੀਂ ਆਹ ਚੀਜ਼ ਬਣਾਉਣੀ ਆ, ਗੁਰਬਾਣੀ ਲਿਖਣੀ ਆ, ਇਹਨਾਂ ਦੇ ਨਾਮ ਲਿਖਣੇ ਆ, ਵਾਲੇ ਸੰਤਾਂ ਨੂੰ ਦੇਣੀ ਆ, ਇਹਨਾਂ ਨੂੰ ਇੱਦਾਂ ਦੀਆਂ ਚੀਜ਼ਾਂ ਤਿਆਰ ਕਰਕੇ ਦਿਓ ਸਪੈਸ਼ਲ। ਜਿਵੇਂ ਮੇਰਾ ਕੰਮ ਹੀ ਲੱਕੜ ਦਾ ਵਾ, ਜਿਵੇਂ ਉਹਦਾ ਮੈਂ ਹੈਂਡਲ ਹੈ ਉਹ ਵੀ ਲੱਕੜ ਦਾ ਹੀ ਲਾਉਣਾ ਵਾ, ਥੱਲੇ ਵਾਲਾ ਮਿਆਨ ਸਾਰਾ ਮੈਂ ਲੱਕੜ ਦਾ ਹੀ ਲਾਉਣਾ ਵਾ। ਇਹ ਜੇ ਅਸੀਂ ਕੋਈ ਜਾਲੀ ਵੀ ਕੱਢ ਸਕਦੇ, ਉੱਤੇ ਕਾਰਵਿੰਗ ਕਰਦੇ, ਬੜੇ ਸਾਰੇ ਦੁਨੀਆ ਭਰ ਦੇ ਡਿਜ਼ਾਈਨ। ਪਰ ਮੇਰਾ ਜਿਹੜਾ ਵੀ ਕੰਮ ਹੋਏਗਾ ਉਹ ਲੱਕੜ 'ਚ ਹੀ ਹੋਏਗਾ। ਮੈਂ ਕੋਈ ਪਿੱਤਲ ਦੇ ਨਾਲ ਜਾਂ ਲੋਹੇ ਦੇ ਨਾਲ ਕੁਛ, ਜਿਵੇਂ ਸਟੀਲ ਦੇ ਕਵਰ ਬਣਦੇ, ਪਿੱਤਲ ਦੇ ਕਵਰ ਬਣਦੇ, ਮੇਰਾ ਪਿੱਤਲ ਨਾਲ ਸਟੀਲ ਦਾ ਕੋਈ ਕੰਮ ਨਹੀਂ ਆ। ਮੇਰੇ ਕਾਰਖਾਨੇ, ਮੇਰਾ ਲੱਕੜ ਦਾ ਕਾਰਖਾਨਾ, ਲੱਕੜ ਦੀਆਂ ਚੀਜ਼ਾਂ ਘੜਦੇ ਆ, ਹਰ ਚੀਜ਼ ਲੱਕੜ ਦੀ ਹੈ, ਤੇ ਮੈਂ ਫਿਰ ਉਹ ਲੱਕੜ ਦਾ ਹੀ ਚੀਜ਼ਾਂ ਬਣਾ ਕੇ ਲੋਕਾਂ ਨੂੰ ਦਿੰਦਾ।
ਹਜੇ ਤੱਕ ਕਿਹਨੂੰ ਕਿਹਨੂੰ ਤੁਸੀਂ Kirpan ਦਾ ਜਿਹੜਾ ਸਟਰਕਚਰ ਬਣਾ ਕੇ ਦਿੱਤਾ? ਕੋਈ ਸਿੰਘ ਸਾਹਿਬ ਨੂੰ ਵੀ ਬਣਾ ਕੇ ਦਿੱਤਾ ਹੈ ਜਾਂ ਕੋਈ ਹੋਰ ਹੈ ਨੇ ਜਿਨ੍ਹਾਂ ਨੂੰ ਬਣਾ ਕੇ ਦਿੱਤਾ?
ਹਾਂਜੀ, ਮੈਂ ਡਾਇਰੈਕਟ ਤਾਂ ਨਹੀਂ ਭੇਜੀਆਂ, ਪਰ ਜਦੋਂ ਇੱਥੇ ਰਾਮਲੀਲਾ ਹੁੰਦੀ ਸੀਗੀ ਇੱਥੇ ਬੜੇ ਸਕੱਤਰੀ ਬਾਗ, ਉਦੋਂ ਬਾਦਲ ਸਾਹਿਬ, ਸੁਖਬੀਰ ਹੋਰਾਂ ਨੂੰ ਜਿਹੜੀਆਂ ਕਿਰਪਾਨਾਂ ਜਾਂਦੀਆਂ, ਮੇਰੇ ਘਰੋਂ ਬਣ ਕੇ ਜਾਂਦੀਆਂ ਸੀਗੀਆਂ। ਉਹ ਵਿੱਚ ਕੋਈ ਦੋ ਚਾਰ ਸਿੰਘ ਹੁੰਦੇ ਸੀਗੇ ਜਿਹੜੇ ਜਾ ਕੇ ਉੱਥੇ ਪ੍ਰੈਜ਼ੈਂਟ ਕਰਦੇ ਸੀਗੇ। ਹੋਰ ਕਈ ਇਹੋ ਜਿਹੀਆਂ ਚੀਜ਼ਾਂ, ਵੱਡੇ ਵੱਡੇ ਲੋਕਾਂ ਨੂੰ ਕਿਰਪਾਨਾਂ ਬਣੀਆਂ ਗਈਆਂ ਵਾ ਤੇ ਕਿਸੇ ਨੂੰ ਸਨਮਾਨ ਵੀ ਦਿੰਦੇ ਨੇ ਤੇ ਸਪੈਸ਼ਲ ਲੱਕੜ, ਕਈ ਪਤਾ ਕੋਈ ਲੱਕੜ ਟ੍ਰੈਡੀਸ਼ਨਲ ਆ। ਤੇ ਮੇਰੇ ਕੋਲ ਕਿਸੇ ਵੇਲੇ ਕਈ ਇਹੋ ਜਿਹੇ ਵੀ ਸਿੰਘ ਪੁਰਾਤਨ ਕਿਰਪਾਨਾਂ ਲੈ ਕੇ ਆਏ ਵੀ ਮੈਨੂੰ ਇੱਕ ਬੰਦੇ ਨੇ ਮਿਆਨ ਦਿਖਾਇਆ, ਕਹਿੰਦਾ ਜੀ ਇਹ ਮਿਆਨ ਉਸ ਸਮੇਂ 'ਚ ਬਣਿਆ ਜਦੋਂ ਫੈਵੀਕੋਲ ਦੀ ਕਾਢ ਹੀ ਨਹੀਂ ਹੋਈ ਤੇ ਉਹਨੂੰ ਕਿਸ ਤਰ੍ਹਾਂ ਉਹਨਾਂ ਨੇ ਮਿਸਤਰੀ ਨੇ ਉਹਦੀਆਂ ਚੂਲਾਂ ਬਣਾ ਕੇ ਉਹਨਾਂ ਨੂੰ ਮਿਆਨਾਂ ਨੂੰ ਜੋੜਿਆ ਸੀਗਾ ਬਗੈਰ ਫੈਵੀਕੋਲ ਤੋਂ। ਜਦੋਂ ਮਿਆਨ ਬਣਦੇ ਸੀ ਕਿੱਦਾਂ ਬਣਦੇ, ਫੈਵੀਕੋਲ ਦੀ ਕਾਢ ਤੇ ਬਾਅਦ ਚੋਂ ਆਈ, ਅਸੀਂ ਉਹਨੂੰ ਜੋੜ ਦਿੰਦੇ ਆ, ਇੱਕ ਪਾਸੇ ਝਰੀ ਪਾ ਕੇ ਆਪਾਂ ਜੋੜ ਦਿੰਦੇ ਆ। ਉਹੋ ਜਿਹੀਆਂ ਕਿਰਪਾਨਾਂ ਸਾਡੇ ਕੋਲ ਆਈਆਂ। ਮੇਰੇ ਕੋਲ ਚਾਂਦੀ ਦੀਆਂ ਕਿਰਪਾਨਾਂ ਆਈਆਂ, ਚਾਂਦੀ ਦੀ ਕਢਾਈ ਵਾਲੀਆਂ, ਚਾਂਦੀ ਦੇ ਮੁੱਠੇ, ਹਾਥੀ ਦੰਦ ਦੀਆਂ ਕਈਆਂ ਸਾਨੂੰ ਦਿੱਤੀਆਂ, ਲਾਲ ਚੰਦਨ ਦੀਆਂ, ਇੱਦਾਂ ਬੜੀਆਂ ਲੋਕਾਂ ਨੇ ਮੈਨੂੰ ਦਿੱਤੀਆਂ। ਅਸੀਂ ਉਹਨਾਂ ਨੂੰ ਕਈਆਂ ਨੂੰ ਮਤਲਬ ਮੋਡੀਫਾਈ ਵੀ ਕਰਕੇ ਦਿੱਤੀ, ਉਹਦੀਆਂ ਕਾਰਵਿੰਗ ਕਰਕੇ ਦਿੱਤੀ, ਕਈਆਂ ਦੇ ਮਿਆਨ ਪਾ ਕੇ ਦਿੱਤੇ। ਇਸ ਤਰ੍ਹਾਂ ਬਹੁਤ ਸਾਰੇ ਲੋਕ, ਕਈਆਂ ਦੀਆਂ ਪੁਰਾਣੀਆਂ ਕਿਰਪਾਨਾਂ ਹੁੰਦੀਆਂ ਵੀ ਇਹ ਸਾਡੇ ਦਾਦਾ ਜੀ ਦੀ ਸੀ ਜੀ, ਇਹ ਅਸੀਂ ਉਹਨਾਂ ਦੀ ਯਾਦ 'ਚ ਸੰਭਾਲੀ ਹੈ। ਭਾਵੇਂ ਉਹ ਮਤਲਬ ਸਿੰਪਲ ਲੋਹੇ ਦੀ ਹੋਵੇ ਜਾਂ ਸਰਬ ਲੋਹੇ ਦੀ ਹੋਵੇ, ਪਰ ਜਿਹੜੀਆਂ ਯਾਦਾਂ ਜੁੜੀਆਂ ਲੋਕਾਂ ਦੀਆਂ ਵੀ ਇਹ ਸਾਡੇ ਦਾਦਾ ਜੀ ਦੀ Kirpan ਹੈ ਜੀ, ਇਹਨੂੰ ਦੁਬਾਰਾ ਤਿਆਰ ਕਰਕੇ ਦਿਓ, ਇਹੋ ਹੀ ਚਾਹੀਦੀ ਹੈ, ਨਵੀਂ ਨਹੀਂ ਚਾਹੀਦੀ। ਨਵੀਂ ਭਾਵੇਂ ਸਸਤੀ ਮਿਲਦੀ ਹੈ, ਪਰ ਉਹਨਾਂ ਉੱਤੇ ਜ਼ਿਆਦਾ ਪੈਸੇ ਖਰਚਣੇ, ਨਵੀਂ ਨਹੀਂ ਲੈਣੀ। ਇਸ ਤਰ੍ਹਾਂ ਬਹੁਤ ਸਾਰੇ ਸਿੰਘ ਸਾਡੇ ਕੋਲ ਆਉਂਦੇ ਆ, ਚੀਜ਼ਾਂ ਲੈਂਦੇ ਨੇ।
ਅਮਨ ਭਾਈ, Punjab ਦੇ ਲੋਕ ਹੀ ਪਸੰਦ ਕਰਦੇ ਕਿ ਵਿਦੇਸ਼ਾਂ ਤੋਂ ਵੀ ਤੁਹਾਨੂੰ ਆਰਡਰਸ ਆਉਂਦੇ ਨੇ ਕਿ ਇਸ ਤਰ੍ਹਾਂ ਦੀਆਂ ਚੀਜ਼ਾਂ ਬਣਾ ਕੇ ਭੇਜੀਆਂ?
ਇਹ ਵਿਦੇਸ਼ਾਂ ਦੇ ਵਿੱਚ ਲੋਕ ਜ਼ਿਆਦਾ ਪਿਆਰ ਕਰਦੇ ਨੇ ਤੇ ਦੇਖੋ ਇਹ ਦਿੱਲੀ ਬਹੁਤ ਪਿਆਰ ਕਰਦੇ ਨੇ। ਦਿੱਲੀ ਦੀ ਸੰਗਤ ਜਿਹੜੀ ਆ ਉਹ ਬਹੁਤ ਸਾਰੀਆਂ ਚੀਜ਼ਾਂ ਇਹ ਸੰਭਾਲ ਕੇ ਵੀ ਰੱਖਦੀ ਆ ਆਪਣੇ ਕੋਲ। ਤੇ ਜਿਹੜੇ ਸਾਡੇ ਨਿਹੰਗ ਸਿੰਘ ਆ, ਲਾਡਲੀਆਂ ਫੌਜਾਂ ਨੇ, ਇਹਨਾਂ ਨੇ ਬੜੇ ਬੜੇ ਮਤਲਬ ਕਮਾਨੀ ਦੀਆਂ ਕਿਰਪਾਨਾਂ, ਸਾਨੂੰ ਆਹ ਚਾਹੀਦਾ, ਸਾਨੂੰ ਵੱਡੇ ਹੈਂਡਲ ਚਾਹੀਦੇ ਆ, ਤੇਗੇ, ਬੜੇ ਬੜੇ ਵੱਡੇ ਤੇਗੇ ਤਿਆਰ ਕਰਾਉਂਦੇ, ਖੰਡਿਆਂ ਦੇ ਮਿਆਨ ਸਾਡੇ ਕੋਲ ਇੱਥੇ ਪੈਂਦੇ ਆ। ਇਸ ਤਰ੍ਹਾਂ ਬਹੁਤ ਸਾਰੇ ਸਾਡੇ ਕੋਲ ਕੋਈ ਨਾ ਕੋਈ ਸਿੰਘ ਆਏ ਰਹਿੰਦੇ ਨੇ ਵੀ ਸਾਨੂੰ ਇਹਦਾ ਮਿਆਨ ਪਾ ਕੇ ਦਿਓ, ਆਹ ਤਰਾਸ਼ੀ ਕਰਕੇ ਦਿਓ ਜਾਂ ਇਸ ਤਰ੍ਹਾਂ ਦੀ ਤਿਆਰੀ ਕਰਕੇ ਦਿਓ। ਫਿਰ ਇੱਦਾਂ ਲੋਕਾਂ ਦੀਆਂ ਡਿਮਾਂਡਾਂ ਤੇ ਮੈਂ ਕੰਮ ਕਰਦਾ।
ਕੋਈ ਇਸ ਤਰ੍ਹਾਂ ਦੀ Kirpan ਜਿਹੜੀ ਤੁਸੀਂ ਕਹਿੰਦੇ ਹੋ ਕਿ ਇਹ ਬਣਾਉਣਾ ਚਾਹੁੰਦਾ ਸੀਗਾ ਮੈਂ ਤੇ ਕਿਸੇ ਨੇ ਆਰਡਰ ਦਿੱਤਾ ਤੇ ਅੱਜ ਬਣਾਈ ਤੇ ਬੜੀ ਸੰਤੁਸ਼ਟੀ ਹੋਈ ਕਿ ਆਹ ਚੀਜ਼ ਜਿਹੜੀ ਆ ਉਹ ਬਣਾਈ ਆ, ਮੇਰੀ ਜ਼ਿੰਦਗੀ ਦੀ ਐਕਸਪੀਰੀਅੰਸ ਸੀਗਾ ਕਿ ਮੈਂ ਬਣਾਉਣਾ ਚਾਹੁੰਦਾ ਲੇਕਿਨ ਕਿਸੇ ਨੇ ਬਣਵਾ ਲਈ ਹੋਵੇ, ਕਦੀ ਇਸ ਤਰ੍ਹਾਂ ਦਾ ਹੋਇਆ ਇਸ ਤਰ੍ਹਾਂ?
ਮੈਂ ਜੀ ਮੇਰੀ ਗੱਲ ਤੇ ਕਿਸੇ ਨਾਲ ਚੱਲਦੀ ਸੀਗੀ, ਬੜੇ ਤਗੜੇ, ਮੇਰੀ ਇੰਗਲੈਂਡ 'ਚ ਕਿਸੇ ਬੰਦੇ ਨਾਲ ਗੱਲ ਚੱਲਦੀ ਸੀਗੀ। ਉਹ ਕਹਿੰਦੇ ਵੀ ਸਾਨੂੰ ਮਿਆਨ ਇਹੋ ਜਿਹਾ ਤਿਆਰ ਕਰਕੇ ਦਿਓ ਵੀ ਜਿਹੜਾ ਮਿਆਨ ਜਦੋਂ ਵੀ ਕੋਈ ਵੇਖੇ ਵੀ ਉਹ ਜਦੋਂ ਰਾਜੇ ਮਹਾਰਾਜੇ ਜਦੋਂ ਕਾਰੀਗਰਾਂ ਕੋਲ ਕੰਮ ਕਰਾਉਂਦੇ ਸੀ, ਜੋ ਤਰਾਸ਼ੀ ਉਹ ਉਸ ਹਿਸਾਬ ਨਾਲ ਕਰਦੀ। ਫਿਰ ਮੈਂ ਉਹਨਾਂ ਨੂੰ ਨਾ ਇੱਕ ਸਾਡੇ ਬਾਕਸਵੁੱਡ ਲੱਕੜ ਆਉਂਦੀ ਆ ਬਿਹਾਰ ਤੋਂ, ਮੈਂ ਉਹ ਲੱਕੜ ਦਾ ਮਿਆਨ ਤਿਆਰ ਕੀਤਾ ਔਰ ਉਸ ਮਿਆਨ ਦੇ ਉੱਤੇ ਮੈਂ ਪੂਰਾ ਜੰਗਲ ਦਾ ਸੀਨ ਵਿਖਾਇਆ, ਸ਼ਿਕਾਰ ਦਿਖਾਏ ਵੀ ਜਦੋਂ ਹਿਰਨ ਭੱਜ ਰਿਹਾ ਵਾ ਤੇ ਸ਼ੇਰ ਉੱਤੇ ਝਪਟਦਾ ਪਿਆ ਵਾ ਤੇ ਹਾਥੀ ਦੇ ਨਾਲ ਸ਼ੇਰ ਲੜਦੇ ਆ। ਇਹ ਸਾਰੇ ਸਕਲਪਚਰ, ਮਿਊਰਲ ਹੀ ਉਹਨਾਂ ਨੂੰ ਕਹਿੰਦੇ, ਤਰਾਸ਼ ਕੇ ਫਿਰ ਮੈਂ ਉਹ ਲੱਕੜ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਦਿੱਤੇ। ਤੇ ਮਿਹਨਤ ਤੇ ਮੈਂ ਉੱਤੇ ਬੜੀ ਕੀਤੀ, ਪਰ ਜਦੋਂ ਉਹਦਾ ਰਿਜ਼ਲਟ ਨਿਕਲਿਆ ਤੇ ਫਿਰ ਸਾਰੀ ਮੇਰੀ ਮਿਹਨਤ ਦੀ ਥਕਾਵਟ ਲੱਥ ਗਈ, ਜੋ ਮੇਰੀ ਉਹਨਾਂ ਨੇ ਪ੍ਰੇਸ ਕੀਤੀ। ਤੇ ਬੜੇ ਚਿਰ ਫਿਰ ਉਹਨਾਂ ਦੀਆਂ ਫੋਟੋਆਂ ਵੀ ਮੈਨੂੰ ਆਉਂਦੀਆਂ ਰਹੀਆਂ ਵੀ ਤੁਹਾਡੀਆਂ ਚੀਜ਼ਾਂ ਲੋਕ ਪਸੰਦ ਕਰ ਰਹੇ ਨੇ। ਫਿਰ ਮੇਰੀ ਇੱਕ ਪ੍ਰੋਗਰਾਮ ਚੱਲਿਆ ਫਿਰ ਮੈਨੂੰ ਇੰਗਲੈਂਡ ਤੋਂ ਬਹੁਤ ਸਾਰੀਆਂ ਕਿਰਪਾਨਾਂ ਦੇ ਆਰਡਰ ਆਏ, ਮੈਂ ਬਣਾਈਆਂ, ਫਿਰ ਉਹਨਾਂ ਨੂੰ ਪਾਰਸਲ ਕੀਤੀਆਂ। ਇੱਦਾਂ ਫਿਰ ਸਮੇਂ ਸਮੇਂ ਸਿਰ ਜਿਹੜਾ ਜਿਹੜਾ ਬੰਦਾ ਮੇਰੇ ਤੱਕ ਅਪਰੋਚ ਕਰਦਾ, ਆਪਾਂ ਉਹਨਾਂ ਨੂੰ ਚੀਜ਼ਾਂ ਬਣਾ ਕੇ ਦਿੰਦੇ।
ਡਿਫਿਕਲਟ ਨਹੀਂ ਲੱਗਦਾ? ਕਿਉਂਕਿ ਅਕਸਰ ਹੀ ਅਸੀਂ ਫਲਾਈਟਸ ਤੇ ਦੇਖਦੇ ਹਾਂ ਕਿ ਜਿਹੜੀ ਸ੍ਰੀ ਸਾਹਿਬ ਪਾਈ ਹੁੰਦੀ, ਕਿਸੇ ਟਾਈਮ ਤੇ ਲੋਕ ਰੋਕ ਦਿੰਦੇ ਉਹਨਾਂ ਨੂੰ ਬਾਹਰ ਵਿਦੇਸ਼ਾਂ ਤੋਂ। ਕਦੀ ਪ੍ਰੋਬਲਮ ਨਹੀਂ ਆਈ ਕਿ ਮੈਂ ਇਸ ਜਗ੍ਹਾ ਤੇ ਭੇਜ ਰਿਹਾ ਵਾਂ, ਵਿਦੇਸ਼ ਭੇਜ ਰਿਹਾ ਤੇ ਕਿਤੇ ਰਸਤੇ 'ਚ ਪ੍ਰੋਬਲਮ ਆ ਗਈ ਹੋਵੇ ਕਿ ਆਹ ਚੀਜ਼ ਕਿਉਂ ਭੇਜ ਰਹੇ ਹੋ ਤੁਸੀਂ, ਇਹ ਕਕਾਰ ਕਿਉਂ ਭੇਜ ਰਹੇ ਹੋ ਤੁਸੀਂ?
ਹਾਂਜੀ, ਇੱਕ ਜਿਹੜੇ ਕਕਾਰ ਨੇ ਸਾਡੇ ਸਿੱਖ ਧਰਮ ਨਾਲ ਸੰਬੰਧਿਤ ਨੇ। ਫਿਰ ਦੂਸਰੇ ਨੰਬਰ ਦੇ ਉੱਤੇ ਨਾ ਜਦੋਂ ਅਸੀਂ ਭੇਜਦੇ ਇਹਨੂੰ ਨਾ ਬਲੰਟ Kirpan ਵੀ ਅਸੀਂ ਇਹਦਾ ਲਿਖਦੇ ਹਾਂ, ਕਿਉਂਕਿ ਇਹ ਸਾਡਾ ਇੱਕ ਸਿੰਬਲ ਹੈ, Kirpan ਰੱਖਣੀ ਆ। ਉਹਦੀ ਜਿਹੜੀ ਧਾਰ ਹੁੰਦੀ ਹੈ, ਅਸੀਂ ਬਹੁਤ ਜ਼ਿਆਦਾ ਤੇਜ਼ ਨਹੀਂ ਰੱਖਦੇ, ਥੋੜ੍ਹੀ ਉਹਦੀ ਧਾਰ ਘੱਟ ਰੱਖਦੇ ਹਾਂ। ਬਲੰਟ Kirpan ਕਰਕੇ ਵੀ ਫਿਰ ਬਿੱਲ ਕੱਟ ਕੇ ਭੇਜਣੀ ਪੈਂਦੀ, ਕਿਉਂਕਿ ਸਾਨੂੰ ਇਹ ਵੀ ਚੀਜ਼ ਸ਼ੋਅ ਕਰਨੀ ਪੈਂਦੀ ਵੀ ਇਹ ਲੜਾਈ ਝਗੜੇ ਲਈ, ਵੱਢਣ ਟੁੱਕਣ ਲਈ ਨਹੀਂ ਜਾ ਰਹੀਆਂ, ਇਹ ਸਾਡੇ ਧਰਮ ਦੇ ਵਿੱਚ ਸਾਨੂੰ ਇਹ ਅਲਾਓ ਕੀਤੀਆਂ ਗਈਆਂ ਨੇ ਚੀਜ਼ਾਂ ਤੇ ਇਹਦੀ ਸ਼ਾਨ ਵੀ ਆ ਤੇ ਇਹ ਸੇਫਟੀ। ਹਾਂ, ਜਦੋਂ ਸਮਾਂ ਪਵੇ ਫਿਰ ਇਹਦੀ ਸਾਡੇ ਸਿੰਘ ਵਰਤੋਂ ਵੀ ਕਰਦੇ ਨੇ ਤੇ ਫਿਰ ਇੱਦਾਂ ਹੀ ਉਹਨਾਂ ਨੂੰ ਲੈ ਕੇ ਵੀ ਜਾਂਦੇ ਨੇ, ਬਿੱਲ ਵੀ ਕੱਟਦੇ, ਜਾਂਦੀਆਂ ਵੀ, ਐਕਸਪੋਰਟ ਵੀ ਹੁੰਦੀਆਂ ਨੇ।
ਮਨ ਨੂੰ ਖੁਸ਼ੀ ਹੁੰਦੀ ਜਦੋਂ ਇਸ ਕਿੱਤੇ ਨੂੰ ਚੁਣਿਆ ਔਰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਜਾਂ ਇੱਕ ਸ਼ਸਤਰਧਾਰੀ ਬਣਾਇਆ ਗਿਆ ਸਾਨੂੰ ਤੇ ਉਸ ਨੂੰ ਮਤਲਬ ਕਿ ਅਮਲੀ ਜਾਮਾ ਤੁਹਾਡੇ ਵੱਲੋਂ ਪਵਾਇਆ ਜਾ ਰਿਹਾ ਕਿਸ ਹਿਸਾਬ ਨਾਲ? ਕਿਉਂਕਿ ਬਹੁਤ ਸਾਰੇ ਲੋਕ ਤੁਹਾਨੂੰ ਫੋਨ ਕਰਦੇ ਨੇ ਵਿਦੇਸ਼ਾਂ ਤੋਂ ਕਿ ਸਾਨੂੰ ਆਹ Kirpan ਦਾ ਬਾਹਰ ਦਾ ਸਟਰਕਚਰ ਚਾਹੀਦਾ, ਇਸ ਵਿੱਚ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਕਦੀ ਆਇਆ ਹੋ ਕਿ ਲੱਗਦਾ ਕਿ ਹਾਂ ਵੀ ਇੱਕ ਅੰਗ ਬਣੇ ਹੋਏ ਆ ਗੁਰੂ ਮਹਾਰਾਜ ਦੇ ਨਾਲ ਔਰ ਸੰਗਤ ਦੇ ਨਾਲ ਜੁੜਦੇ ਹੋਏ, ਔਰ ਕਿੰਨੇ ਕੁ ਲੋਕ ਪ੍ਰੇਜ਼ ਕਰਦੇ ਸੀ?
ਜੀ, ਪ੍ਰੇਸ ਕਰਦੇ ਨੇ ਤੇ ਮੈਂ ਤੇ ਇੱਕ ਚੀਜ਼ ਸੋਚਦਾ, ਦੇਖੋ, ਮੈਂ ਸਵੇਰੇ 10 ਮਿੰਟ ਬਹਿ ਕੇ ਜੇ ਪਰਮਾਤਮਾ ਦਾ ਨਾਮ ਜਪਦਾ ਤੇ ਜੇ ਮੈਂ ਵਰਕਸ਼ਾਪ ਦੇ ਵਿੱਚ ਗੁਰਬਾਣੀ ਤਰਾਸ਼ ਰਿਹਾ ਤੇ ਉਹ ਵੀ ਕਿਤੇ ਨਾ ਕਿਤੇ ਮੇਰੇ ਅੰਦਰ ਉਹ ਨਾਮ ਹੀ ਜਪ ਰਿਹਾ ਉਹਦਾ ਮੈਂ। ਜੇ ਮੈਂ ਉਹਨੂੰ ਤਰਾਸ਼ ਰਿਹਾ, ਜੋ ਮੈਂ ਸਤਨਾਮ ਬਣਾ ਰਿਹਾ ਜਾਂ ਵਾਹਿਗੁਰੂ ਬਣਾ ਰਿਹਾ, ਮੈਂ ਜਾਂ ਬਾਣੀ ਲਿਖ ਰਿਹਾ ਜਾਂ ਜਪਜੀ ਜਾਂ ਮੈਂ ਪੰਜ ਪੌੜੀਆਂ ਲਿਖ ਰਿਹਾ, ਮੈਂ ਲੱਕੜ ਦੇ ਤਰਾਸ਼ ਰਿਹਾ, ਉਹ ਇੱਕ ਹੁੰਦਾ ਵਾ ਵੀ ਇੱਕ ਜ਼ੁਬਾਨ ਨਾਲ ਪੜ੍ਹੀਏ ਤੇ ਕੰਨਾਂ ਥਾਣੀ ਸੁਣੀਏ ਤੇ ਉਹ ਸਾਡੇ ਅੰਦਰ ਉਹ ਚੀਜ਼ ਘਰ ਕਰਦੀ ਆ। ਤੇ ਮੈਂ ਦਿਮਾਗ ਨਾਲ ਸੋਚਦਾ ਤੇ ਹੱਥਾਂ ਨਾਲ ਤਰਾਸ਼ਦਾ, ਉਹ ਵੀ ਮੇਰੇ ਅੰਦਰੋਂ ਹੀ ਹੋ ਕੇ ਆ ਰਿਹਾ। ਇਹਦੀ ਵੀ ਸੇਵਾ ਗੁਰੂ ਮਹਾਰਾਜ ਨੇ ਸਾਡੇ ਲਾਈ, ਅਸੀਂ ਕਰ ਰਹੇ।
ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ ਤੁਹਾਨੂੰ? ਅਕਸਰ ਹੀ ਪਰਿਵਾਰ ਜਿਹੜਾ ਹੈ ਉਹਦਾ ਸਹਿਯੋਗ ਨਾ ਹੋਵੇ ਤੇ ਕੋਈ ਵਿਅਕਤੀ ਵੀ ਜਿਹੜਾ ਕੰਮ ਨਹੀਂ ਕਰ ਪਾਉਂਦਾ। ਪਰਿਵਾਰ ਦਾ ਕਿਸ ਤਰ੍ਹਾਂ ਦਾ ਸਹਿਯੋਗ?
ਪਰਿਵਾਰ ਜੀ, ਮੇਰੇ ਫਾਦਰ ਸਾਹਿਬ ਸੀਗੇ ਤੇ ਮੇਰੇ ਨਾਲ ਮੇਰੀ ਸਪੋਰਟ ਸੀਗੀ, ਉਹ ਮੈਨੂੰ ਬਹੁਤ ਸਪੋਰਟ ਕਰਦੇ ਸੀਗੇ। ਮੈਂ ਕਿਤੇ ਜਾਣਾ ਕੋਈ ਮਗਰੋਂ ਮੇਰਾ ਕਾਰਖਾਨਾ ਦੇਖਣਾ, ਸਾਰਾ ਹਿਸਾਬ ਕਿਤਾਬ ਉਹਨਾਂ ਨੇ ਦੇਖਣਾ। ਉਹਨਾਂ ਤੋਂ ਬਗੈਰ ਥੋੜ੍ਹਾ ਜਿਹਾ ਮੁਸ਼ਕਲ ਤੇ ਹੁਣ ਹੋ ਹੀ ਰਿਹਾ ਵਾ, ਜੋ ਚੀਜ਼ਾਂ ਨਹੀਂ ਹੁਣ ਹੋ ਪਾ ਰਹੀਆਂ ਜੋ ਉਹਨਾਂ ਦੀ ਸਲਾਹ ਸੀਗੀ ਜਿੱਦਾਂ ਵੀ ਆ, ਪਰ ਫਿਰ ਵੀ ਹੁਣ ਕਰ ਰਹੇ ਹਾਂ, ਵਧੀਆ ਕੰਮ ਕਰ ਰਹੇ, ਪਰਿਵਾਰ ਦੀ ਬਹੁਤ ਸਪੋਰਟ ਹੈ। ਤੇ ਕੋਈ ਨਾ ਕੋਈ ਸਿੰਘ ਸਾਡੇ ਕੋਲ ਆਉਂਦੇ ਰਹਿੰਦੇ ਨੇ ਰੋਜ਼, ਕੋਈ ਨਾ ਕੋਈ ਕਿਸੇ ਚੀਜ਼ ਦੀ ਡਿਮਾਂਡ, ਕਿਸੇ ਨੂੰ ਕੁਛ ਚਾਹੀਦਾ, ਕਿਸੇ ਨੂੰ ਜ਼ਿਆਦਾ ਫਲ ਚਾਹੀਦਾ, ਵੱਡਾ ਖੰਭ ਚਾਹੀਦਾ, ਬੈਂਡ ਜ਼ਿਆਦਾ ਚਾਹੀਦਾ, ਬੈਂਡ ਘੱਟ ਚਾਹੀਦਾ। ਜਿੱਦਾਂ ਜਿੱਦਾਂ ਫਿਰ ਮੇਰਾ ਕੰਮ ਸੀ ਲੱਕੜ ਤਰਾਸ਼ੀ ਦਾ, ਤੇ ਤਰਾਸ਼ੀ ਦਾ ਫਿਰ ਜਦੋਂ ਸੰਨ ਕੋਈ 2006 ਦੇ ਵਿੱਚ ਮੇਰੇ ਕੋਲ ਕੋਈ ਮੇਰੇ ਦੋਸਤ ਹੀ ਆਏ, ਉਹਨਾਂ ਨੇ ਕਿਹਾ, "ਯਾਰ, ਸਾਨੂੰ ਵੀ ਆਹ ਚੀਜ਼ ਆ, ਸਾਡਾ ਮਿਆਨ ਹੈ, ਇਹਦੇ ਉੱਤੇ ਤੂੰ ਕਲਾਕਾਰੀ ਸਾਨੂੰ ਕੋਈ ਕਰਕੇ ਦੇ।" ਉਹ ਮੈਂ ਕਲਾਕਾਰੀ ਕੀਤੀ ਤੇ ਪਹਿਲਾਂ ਵੀ ਕਲਾਕਾਰੀਆਂ ਚੱਲਦੀਆਂ ਸੀਗੀਆਂ ਮੇਰੀਆਂ, ਥੋੜ੍ਹੀ ਡਿਫਰੈਂਟ ਸੀਗੀਆਂ। ਫਿਰ ਇੱਦਾਂ ਕਰਦੇ ਕਰਦੇ ਉਹ ਮੈਂ ਲੱਕੜ ਦੀ ਤਰਾਸ਼ੀ ਤੋਂ ਕਦੋਂ ਮੈਂ ਮਿਆਨਾਂ ਦੇ ਉੱਤੇ ਤਰਾਸ਼ਣ ਲੱਗ ਪਿਆ ਜਾਂ ਡਿਜ਼ਾਈਨ ਕੱਢਣ ਲੱਗ ਪਿਆ, ਇਹ ਸਾਨੂੰ ਵੀ ਨਹੀਂ ਪਤਾ ਲੱਗਿਆ ਇਹ ਸਮਾਂ ਕਿਤਨਾ ਬੀਤ ਗਿਆ।
ਜਿਸ ਤਰ੍ਹਾਂ ਤੁਸੀਂ ਇੰਗਲੈਂਡ ਦੀ ਗੱਲ ਕੀਤੀ, ਅੱਜ ਵੀ ਇੰਗਲੈਂਡ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਪੂਜਦੇ ਨੇ ਲੋਕ, ਕਹਿੰਦੇ ਕਿ ਉਸ ਤਰ੍ਹਾਂ ਦਾ ਰਾਜ ਕਿਤੇ ਨਹੀਂ ਆ ਸਕਦਾ। ਕਦੀ ਕਿਸੇ ਬੰਦੇ ਨੇ ਤਸਵੀਰ ਭੇਜੀ ਕਿ ਮਹਾਰਾਜਾ ਰਣਜੀਤ ਸਿੰਘ ਦੀ ਕਿਰਪਾਨ ਵਰਗਾ ਜਿਹੜਾ ਬਾਹਰ ਦਾ ਸਟਰਕਚਰ ਜਿਹੜਾ ਹੈ ਉਹ ਤਿਆਰ ਕਰਕੇ ਦਿੱਤਾ ਜਾਵੇ, ਕਿਉਂਕਿ ਅਸੀਂ ਰੱਖਣਾ ਚਾਹੁੰਦੇ ਹਾਂ, ਜਾਂ ਕੋਈ ਲੋਕ ਸ਼ੌਕੀਨ ਹੁੰਦੇ ਆ, ਕਹਿੰਦੇ ਯਾਰ ਇਸ ਤਰ੍ਹਾਂ ਦੀ ਚੀਜ਼ ਸਾਡੇ ਘਰ ਯੂਨੀਕ ਜਿਹੀ ਚੀਜ਼ ਪਈ ਹੋਵੇ, ਕਦੀ ਕਿਸੇ ਨੇ ਇਸ ਤਰ੍ਹਾਂ ਦੀ ਡਿਮਾਂਡ ਕੀਤੀ ਹੈ?
ਦੋ ਤਿੰਨ ਡਿਮਾਂਡਾਂ ਮੇਰੇ ਕੋਲ ਇਹੋ ਜਿਹੀਆਂ ਆਈਆਂ ਸੀਗੀਆਂ। ਮੇਰਾ ਇੱਕ ਪ੍ਰੋਗਰਾਮ ਚੱਲਿਆ ਸੀ ਇੰਗਲੈਂਡ, ਕਿਸੇ ਚੈਨਲ ਤੇ ਚੱਲਿਆ, ਉੱਥੋਂ ਲੋਕਾਂ ਦੇ ਫੋਨ ਮੈਂ ਬਣਾ ਕੇ ਦਿੱਤੇ। ਮੈਂ ਜੀ ਕਲਾਕਾਰ ਆ, ਮੈਂ ਕੰਮ ਕਰਦਾ, ਜਿਹੜਾ ਵੀ ਬੰਦਾ ਮੇਰੇ ਤੱਕ ਅਪਰੋਚ ਕਰਦਾ ਵਾ, ਮੈਨੂੰ ਕੋਈ ਡਿਮਾਂਡ ਕਰਦਾ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਇਹੋ ਜਿਹੀ ਚੀਜ਼ ਜਿਹੜੀ ਉੱਤਰ ਭਾਰਤ 'ਚ ਨਹੀਂ ਹੋਣੀ ਚਾਹੀਦੀ ਜਾਂ ਇਸ ਕੰਟਰੀ 'ਚ ਨਾ ਹੋਵੇ ਜਾਂ ਇਹੋ ਜਿਹੀ ਮਿਹਨਤ, ਮੈਨੂੰ ਜਿਹੜਾ ਬੰਦਾ ਮੇਰੀ ਸੇਵਾ ਲਾਇਕ ਵੀ ਇਸ ਲੈਵਲ ਦੀ ਚੀਜ਼ ਹੈ, ਇੰਨੀ ਮਿਹਨਤ ਕਰਕੇ ਸਾਨੂੰ ਬਣਾ ਕੇ ਦੇ, ਅਸੀਂ ਉਹਨੂੰ ਬਣਾ ਕੇ ਦੇਵਾਂਗੇ।
ਕਿੰਨੀਆਂ ਕੁ ਕੰਟਰੀਜ਼ ਹਜੇ ਤੱਕ ਕਿਰਪਾਨਾਂ ਜਾ ਚੁੱਕੀਆਂ ਟੋਟਲ ਹਜੇ?
ਮੈਂ ਜੀ ਭੇਜੀਆਂ, ਇੰਗਲੈਂਡ ਭੇਜੀਆਂ ਸੀਗੀਆਂ, ਅਮਰੀਕਾ ਭੇਜੀਆਂ ਸੀਗੀਆਂ, ਮੇਰੇ ਕੋਲ ਰਿਸ਼ਤੇਦਾਰ ਆਏ ਸੀ ਅਮਰੀਕਾ ਤੋਂ, ਉਹਨਾਂ ਦੇ ਹੱਥ ਭੇਜੀਆਂ, ਉੱਥੇ ਵੀ ਗਈਆਂ ਨੇ ਫਿਰ। ਤੇ ਆਸਟ੍ਰੇਲੀਆ, ਮੇਰਾ ਇੱਕ ਦੋਸਤ ਆਸਟ੍ਰੇਲੀਆ ਤੋਂ ਥੋੜ੍ਹੇ ਚਿਰ ਪਹਿਲਾਂ ਹੀ ਹੋ ਕੇ ਗਿਆ ਵਾ ਇੰਡੀਆ, ਉਹਦੇ ਹੱਥ ਵੀ ਭੇਜੀਆਂ ਵਾ। ਇੱਦਾਂ ਫਿਰ ਲੋਕੀ ਲੈ ਜਾਂਦੇ ਨੇ ਜਿਹੜੇ ਜਿਹੜੇ
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਤੁਹਾਨੂੰ ਔਰ ਲੱਗਦਾ ਹੈ ਕਿ ਇਹ ਜਿਹੜੀ ਤੁਹਾਨੂੰ ਸੇਵਾ ਮਿਲੀ ਹੈ, ਸੇਵਾ ਨਿਰੰਤਰ ਜਾਰੀ ਰਹੇਗੀ?
ਜੀ, ਬਿਲਕੁਲ ਜਾਰੀ ਰਹੇਗੀ ਤੇ ਬੜਾ ਮੈਨੂੰ ਵਧੀਆ ਵੀ ਲੱਗਦਾ ਵਾ ਵੀ ਮੈਂ ਇੰਗਲੈਂਡ ਜਿਹੜੀਆਂ ਵਿਕਸਿਤ ਕੰਟਰੀਆਂ, ਜਿਹੜੀਆਂ ਅਮਰੀਕਾ ਵਰਗੀਆਂ ਵਿਕਸਿਤ ਕੰਟਰੀਆਂ, ਕਿ ਮੈਂ ਉਹਨਾਂ ਨੂੰ ਮਜਬੂਰ ਕੀਤਾ ਵਾ ਵੀ ਤੁਸੀਂ Amritsar ਦੇ ਇਸ ਘਰ ਦੇ ਵਿੱਚੋਂ ਇਹ ਚੀਜ਼ ਲੈ ਕੇ ਜਾਣੀ। ਅਕਸਰ ਕੁਛ ਤੇ ਸਾਡੇ ਵਿੱਚ ਹੈ ਕਿ ਲੋਕੀ ਉੱਥੋਂ ਸਾਡੇ ਕੋਲ ਆਉਂਦੇ ਨੇ।
ਜੀ, ਫਿਰ ਕਿਸ ਤਰ੍ਹਾਂ ਪਰਿਵਾਰ ਫਿਰ ਕਿੰਨਾ ਸਹਿਯੋਗ ਦਿੰਦਾ, ਖਾਸ ਤੌਰ ਤੇ ਕਿਉਂਕਿ ਪਰਿਵਾਰ ਦਾ ਸਹਿਯੋਗ ਬੜਾ ਜ਼ਰੂਰੀ ਹੈ ਨਾਲ ਨਾਲ?
ਜੀ, ਪਰਿਵਾਰ ਮੈਨੂੰ, ਮੇਰੇ ਫਾਦਰ ਸਾਹਿਬ ਸੀਗੇ ਜਦੋਂ, ਉਹਨਾਂ ਦੀ ਬੜੀ ਮੈਨੂੰ ਸਪੋਰਟ ਰਹੀ ਹੈ। ਤੇ ਮੈਂ ਕਦੇ ਵੀ ਕੋਈ ਕਿਤੇ ਜਾਣਾ, ਬਾਜ਼ਾਰ ਜਾਣਾ, ਕਿਸੇ ਕੰਮ ਲਈ ਜਾਣਾ, ਮਗਰੋਂ ਸਾਰਾ ਮੇਰਾ ਦੇਖ ਦੇਖ ਕਰਦੇ ਸੀਗੇ। ਉਹਨਾਂ ਤੋਂ ਬਗੈਰ ਥੋੜ੍ਹਾ ਜਿਹਾ ਮੁਸ਼ਕਲ ਤੇ ਆ ਰਹੀ ਹੈ, ਪਰ ਮੈਨੇਜ ਕਰ ਰਹੇ ਹਾਂ ਕਿਸੇ ਨਾ ਕਿਸੇ ਤਰੀਕੇ।
ਕਦੀ ਸਰਕਾਰ ਨੇ ਨਹੀਂ ਕਿਸੇ, ਕਿਉਂਕਿ ਅਕਸਰ ਹੀ ਆਪਾਂ ਸਰਕਾਰਾਂ ਤੋਂ ਬਹੁਤ ਆਸ ਰੱਖਦੇ ਹਾਂ ਔਰ ਲਗਾਤਾਰ ਹੀ ਜੇ ਗੱਲ ਕੀਤੀ ਜਾਵੇ, ਤੁਹਾਡਾ ਜਿਹੜਾ ਕਿੱਤਾ ਹੈ ਉਹ ਲਗਾਤਾਰ ਗੁੰਮ ਹੁੰਦਾ ਜਾ ਰਿਹਾ ਹੈ ਔਰ ਜਿਹੜੀ ਬਰਾਦਰੀ ਤੋਂ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਉਹਦੇ ਨੌਜਵਾਨ ਜਿਹੜੇ ਉਹ ਅਲੱਗ ਟਰੈਕ ਤੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਫਿਰ ਉਹ ਲੱਗਦਾ ਹੈ ਕਿ ਸਰਕਾਰਾਂ ਦੀ ਕਿਤੇ ਨਾ ਕਿਤੇ ਗਲਤੀ ਤੁਹਾਨੂੰ ਨਜ਼ਰ ਆਉਂਦੀ ਸੀ?
ਜੀ, ਮੈਨੂੰ ਨਜ਼ਰ ਆਉਂਦੀ ਹੈ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਲਾਹੌਰ ਤੋਂ ਮੁਸਲਮਾਨ ਕਾਰੀਗਰਾਂ ਨੂੰ ਸੱਦ ਕੇ ਇੱਥੇ ਰਾਮਗੜ੍ਹੀਆ ਕਮਿਊਨਿਟੀ ਦੇ ਲੋਕਾਂ ਨੂੰ ਤਰਾਸ਼ੀ ਦਾ ਕੰਮ ਸਿਖਾਇਆ ਗਿਆ। ਇਹ ਤਰਾਸ਼ੀ ਜਿਹੜੀ ਅਸੀਂ ਕਰ ਰਹੇ ਹਾਂ, ਇਹ ਉੱਥੋਂ ਸ਼ੁਰੂ ਹੋਈ ਹੈ। ਜਦੋਂ ਹਾਥੀ ਦੰਦ ਦੀ ਤਰਾਸ਼ੀ ਚੱਲਦੀ ਸੀ, ਉਹਨੂੰ ਤਰਾਸ਼ਦੇ ਸੀ, ਉਦੋਂ ਵੀ ਮਤਲਬ ਕਾਰਵਿੰਗ ਦਾ ਕੰਮ ਚੱਲਦਾ ਸੀ, ਇਹ ਕੰਮ ਉੱਥੋਂ ਸ਼ੁਰੂ ਹੋਇਆ। ਤੇ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਦੀਆਂ ਗੱਲਾਂ ਕਰਦੇ ਹਾਂ, ਪਰ ਜੋ ਉਹਨਾਂ ਨੇ ਕੀਤਾ ਸੀਗਾ, ਅਸੀਂ ਉਹਨਾਂ ਨਾਲ ਦਾ ਤਾਂ ਕੁਛ ਨਹੀਂ ਕਰ ਰਹੇ।
ਲੇਕਿਨ ਸਰਕਾਰਾਂ ਹਮੇਸ਼ਾ ਕਹਿੰਦੀਆਂ ਨੇ, ਜਿਸ ਤਰ੍ਹਾਂ ਹੁਣ ਪਿੱਛੇ ਜਿਹੇ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਵੀ ਬਹੁਤ ਸਾਰੇ ਲੋਕਾਂ ਨੂੰ ਪ੍ਰੇਜ਼ ਕੀਤਾ ਗਿਆ, ਵਿਸ਼ਵਕਰਮਾ ਡੇ ਦੇ ਵਾਲੇ ਦਿਨ ਵਿਸ਼ਵਕਰਮਾ ਵਾਰੀਅਰ ਬਣਾਏ ਗਏ, ਬਹੁਤ ਸਾਰੇ ਲੋਕਾਂ ਨੂੰ ਜਿਹੜਾ ਉਸ ਤਰ੍ਹਾਂ ਦੀਆਂ ਚੀਜ਼ਾਂ ਪ੍ਰੈਜ਼ੈਂਟ ਕੀਤੀਆਂ ਗਈਆਂ। ਕੀ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਲੁਪਤ ਹੁੰਦੇ ਜਾ ਰਹੇ ਨੇ ਸਾਰੇ ਲੋਕ, ਔਰ ਜਿਹੜੇ ਲੀਡਰਸ ਕਰ ਰਹੇ ਨੇ ਉਹ ਪ੍ਰੋਪਰ ਤਰੀਕੇ ਨਾਲ ਕਿਉਂ ਨਹੀਂ ਕਰ ਪਾ ਰਹੇ? ਕੀ ਕਾਰਨ ਕੀ ਸਮਝਦੇ? ਜਦੋਂ ਵੋਟਾਂ ਹੁੰਦੀਆਂ ਉਦੋਂ ਤਾਂ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ, ਫਿਰ ਕਿਉਂ, ਕੀ ਪ੍ਰੋਬਲਮ ਆ ਜਾਂਦੀ ਇਸ ਜਗ੍ਹਾ ਤੇ?
ਇਹ ਜੀ ਪਹਿਲਾਂ ਵਾਅਦੇ ਦਾਅਵੇ ਤੇ ਬੜੇ ਹੁੰਦੇ ਆ ਵੀ ਅਸੀਂ ਵੀ ਮਤਲਬ ਸੋਚਦੇ ਵੀ ਨਹੀਂ ਸ਼ਾਇਦ ਬਦਲਾਵ ਆਏਗਾ, ਬਦਲਾਵ ਆਏਗਾ, ਪਰ ਉਹ 2 ਕੁ ਮਹੀਨੇ ਵਾਸਤੇ ਹੁੰਦਾ, ਫਿਰ ਸਾਰਾ ਕੁਝ ਬਿਲਕੁਲ ਉਸ ਤਰੀਕੇ ਦਾ ਨਾਰਮਲ ਹੋ ਜਾਂਦਾ। ਮੈਨੂੰ ਕੋਈ ਖਾਸ ਇਹੋ ਜਿਹਾ ਨਹੀਂ ਨਜ਼ਰ ਆ ਰਿਹਾ। ਹੁਣ ਅਸੀਂ ਤਰਾਸ਼ੀ ਦਾ ਕੰਮ ਸਿੱਖੇ ਆ ਜਾਂ 10-10, 20-20 ਸਾਲ ਲਾ ਕੇ ਸਿੱਖੇ ਆ, ਹੁਣ ਨਵੇਂ ਬੱਚੇ ਸਾਡੇ ਕੋਲ, ਉਹਨਾਂ ਕੋਲ ਟਾਈਮ ਹੀ ਨਹੀਂ ਇੰਨਾ ਹੈਗਾ। ਉਹ ਮਤਲਬ 10 ਸਾਲ ਲਾ ਕੇ ਕੰਮ ਹੀ ਨਹੀਂ ਕਿਸੇ ਕੋਲ ਸਿੱਖ ਸਕਦੇ। ਇਹ ਤਰਾਸ਼ੀ ਦਾ ਕੰਮ ਫਿਰ ਤਾਂ ਕਰਕੇ ਘਟਦਾ ਜਾ ਰਿਹਾ। ਪਹਿਲਾਂ ਤਰਾਸ਼ ਤਰਾਸ਼ ਕੇ ਚੀਜ਼ਾਂ ਬਣਾਉਂਦੇ ਹਨ ਲੋਕ, ਵਧੀਆ ਤੋਂ ਵਧੀਆ ਚੀਜ਼ਾਂ ਖਰੀਦਦੇ ਸੀਗੇ। ਹੁਣ ਉਹ ਡਾਈਆਂ ਆ ਗਈਆਂ, ਪਿੱਤਲ ਦੀਆਂ ਡਾਈਆਂ ਵਾਲੀਆਂ ਕਿਰਪਾਨਾਂ ਬਣਦੀਆਂ, ਉਹ ਲੱਗਦੀਆਂ ਵੀ ਸੋਹਣੀਆਂ ਵਾ ਤੇ ਹੈਗੀਆਂ ਵੀ ਸਸਤੀਆਂ ਵਾ। ਪਰ ਇੱਕ ਲੱਕੜ ਦੀ ਚੀਜ਼ ਨੂੰ ਤਰਾਸ਼ਣਾ ਤੇ ਉਹਨੂੰ ਵਿੱਚੋਂ ਲੱਭਣਾ, ਉਹਦੀ ਕਾਰਵ ਕਰਨੀ, ਸਾਡੀ ਜਿਹੜੀ ਚੀਜ਼ ਆ ਉਹ ਫਿਰ ਕੋਸਟ ਥੋੜ੍ਹੀ ਜਿਹੀ ਜ਼ਿਆਦਾ ਹੋ ਜਾਂਦੀ ਆ, ਉਹ ਮਹਿੰਗੀ ਹੋ ਜਾਂਦੀ ਆ। ਤੇ ਦੂਜੀਆਂ ਸਟੀਲ ਦੀਆਂ ਕਿਰਪਾਨਾਂ ਜਾਂ ਇਹੋ ਜਿਹੀਆਂ ਜੋ ਡਿਜ਼ਾਈਨ ਡਿਜ਼ੂਨ ਬਣਾਏ, ਉਹ ਸਸਤੀਆਂ ਹੈਗੀਆਂ। ਇਸ ਚੀਜ਼ ਦੇ ਨਾਲ ਵੀ ਸਾਡੀ ਜਿਹੜੀ ਮਾਰਕੀਟ ਨੂੰ ਥੋੜ੍ਹਾ ਜਿਹਾ ਮਿਲਿਆ ਵਾ ਵੀ ਸਾਡੀ ਚੀਜ਼ ਮਹਿੰਗੀ ਹੁੰਦੀ ਹੈ, ਉਹ ਦੂਜੀਆਂ ਚੀਜ਼ਾਂ ਸਸਤੀਆਂ ਹੁੰਦੀਆਂ ਨੇ, ਕਿਉਂਕਿ ਸਾਡੀ ਹੱਥ ਨਾਲ ਬਣੀ ਆ। ਪਰ ਜਿਸ ਬੰਦੇ ਨੂੰ ਸਮਝ ਹੈ ਕਿ ਲੱਕੜ ਨੂੰ ਤਰਾਸ਼ਿਆ ਜਾ ਸਕਦਾ ਵਾ ਔਰ ਪਲਾਸਟਿਕ ਨੂੰ ਮੋਲਡ ਕੀਤਾ ਜਾ ਸਕਦਾ ਵਾ ਜਾਂ ਡਾਈ ਦੇ ਵਿੱਚ ਉਹ ਚੀਜ਼ਾਂ ਬਣ ਸਕਦੀਆਂ ਨੇ, ਇਹ ਜਿਹੜਾ ਬੰਦਾ ਸਮਝਦਾ ਫਿਰ ਉਹ ਜ਼ਿਆਦਾਤਰ ਲੱਕੜ ਦੀ ਪਸੰਦ ਕਰਦਾ।
ਕੀ ਲੱਗਦਾ ਨਹੀਂ ਕਿ ਤੁਹਾਨੂੰ ਲੱਗਦਾ ਕਿ ਜਥੇਦਾਰ ਜਿਹੜੇ ਨੇ ਉਹਨਾਂ ਨੂੰ ਵੀ ਇੱਥੇ ਕੋਈ ਇਨੀਸ਼ੀਏਟਿਵ ਲੈਣਾ ਚਾਹੀਦਾ, ਕਿਉਂਕਿ ਹੱਥ ਨਾਲ ਜਿਹੜੀ ਤਿਆਰ ਚੀਜ਼ ਹੋਣੀ ਜਾਂ ਮਸ਼ੀਨ ਨਾਲ ਇੱਕ ਚੀਜ਼ ਤਿਆਰ ਹੋਣੀ, ਉਹਨਾਂ ਦੋਨਾਂ ਡਿਫਰੈਂਟ ਹੈ। ਕੀ ਲੱਗਦਾ ਜਥੇਦਾਰ ਨੂੰ ਕੋਈ ਨਾ ਕੋਈ ਇੱਥੇ ਸਟੈਂਡ ਕਰਨਾ ਚਾਹੀਦਾ?
ਨਹੀਂ, ਮੈਨੂੰ ਇੱਦਾਂ ਦਾ ਕੁਛ ਲੱਗਦਾ ਨਹੀਂ ਹੈ ਕਿ ਜਥੇਦਾਰਾਂ ਨੂੰ ਇੱਥੇ, ਇਹ ਤੇ ਆਪਣੀ ਆਪਣੀ ਪਸੰਦ ਹੈ, ਆਪਣੇ ਸ਼ੌਂਕ ਦੀ ਗੱਲ ਹੈ। ਤੇ ਸਾਡੇ ਕੋਲ ਸ਼ੌਕੀਨ ਬੰਦੇ ਆਉਂਦੇ ਨੇ, ਸਾਡੀ ਚੀਜ਼ ਮਹਿੰਗੀ ਆ, ਉਹ ਤਾਂ ਵੀ ਲਾਈਨ 'ਚ ਲਾ ਕੇ ਬਣਵਾ ਕੇ ਲੈ ਜਾਂਦੇ। ਦੂਜੀਆਂ ਚੀਜ਼ਾਂ ਸਸਤੀਆਂ ਨੇ, ਉਹ ਸੋਹਣੀਆਂ ਵੀ ਆ, ਲੋਕੀ ਨਹੀਂ ਲੈਂਦੇ। ਇਹ ਗੱਲ ਹੈ ਵੀ ਹਰ ਬੰਦੇ ਦੀ ਆਪਣੀ ਪਸੰਦ ਆ। ਇਹ ਸਾਨੂੰ ਲੋਕਾਂ ਦੇ ਸੁਭਾਅ ਦੇ ਨਾਲ ਉਹਨਾਂ ਦੀ ਪਸੰਦ ਦਾ ਅੰਦਾਜ਼ਾ ਲਾਇਆ ਜਾ ਸਕਦਾ।
ਤਾਂ ਲੱਗਦਾ ਕਿ ਹੀਰੇ ਦੀ ਪਹਿਚਾਣ ਲੋਕਾਂ ਨੂੰ ਉਦੋਂ ਹੁੰਦੀ ਹੈ ਜਦੋਂ ਲੋਕ ਕੰਮ ਵੇਖਦੇ ਨੇ, ਕਿ ਲੱਗਦਾ ਕਿ ਤੁਹਾਡੀ ਤਾਂ ਪਹਿਚਾਣ ਅਲੱਗ ਨਜ਼ਰ ਆਉਂਦੀ?
ਬਿਲਕੁਲ ਜੀ, ਥੋੜ੍ਹਾ ਜਿਹਾ ਸਾਨੂੰ ਐਕਸਪਲੇਨ ਵੀ ਕਰਨਾ ਪੈਂਦਾ ਵੀ ਆਹ ਜਿਹੜੀ ਤੁਸੀਂ Kirpan ਇਹ ਪਿੱਤਲ ਦੇ ਕਵਰ ਵਾਲੀ ਲੈ ਰਹੇ ਹੋ, ਇਹ ਇੱਕ ਡਾਈ ਹੈਗੀ ਹੈ, ਡਾਈ ਦੇ ਵਿੱਚ ਇਹਨੂੰ ਨੱਪਿਆ ਗਿਆ ਤੇ ਆਹ ਡਿਜ਼ਾਈਨ ਤੁਹਾਡਾ ਬਾਹਰ ਆ ਗਿਆ। ਇਹਦੇ ਨਾਲ ਦਾ ਤਾਂ 500, 1000 ਪੀਸ ਉਹ ਸ਼ਾਮ ਤੱਕ ਬਣਾਉਂਦੇ ਨੇ, ਪਰ ਅਸੀਂ ਜਿਹੜਾ ਪੀਸ ਬਣਾ ਰਹੇ, ਇਹ ਸ਼ਾਮ ਤੱਕ 10 ਪੀਸ ਹੀ ਬਣਨੇ ਆ। ਤੇ ਜਿਸ ਤਰ੍ਹਾਂ ਲੋਕੀ ਫਿਰ ਲੋਕ ਬੜੇ ਸ਼ੌਂਕ ਦੇ ਨਾਲ ਮੇਰੇ ਕੋਲ ਲਾਗੇ ਬੈਠ ਕੇ ਜਦੋਂ ਮੈਂ ਕਾਰਵ ਕਰਦਾ ਵਾਂ, ਜਦੋਂ ਡਿਜ਼ਾਈਨ ਬਣਾਉਂਦਾ ਵਾਂ ਜਾਂ ਜਿਹੜੀ ਜਿਹੜੀ ਚੀਜ਼ ਕਹਿੰਦੇ ਬਣਾ ਕੇ ਦਿੰਦੇ ਆ, ਨਾਲੇ ਖੁਸ਼ ਹੋ ਕੇ ਜਾਂਦੇ, ਨਾਲੇ ਵੀਡੀਓ ਬਣਾ ਕੇ ਖੜਦੇ ਵੀ ਅਸੀਂ ਆਹ ਕਲਾਕਾਰ ਕੋਲ ਆਹ ਤਰਾਸ਼ੀ ਦਾ ਕੰਮ ਕਰਾ ਕੇ ਆਏ। ਵੁੱਡ ਕਾਰਵਿੰਗ ਦਾ ਕੰਮ ਹੈ, ਫਿਰ ਲੋਕ ਬੜੇ ਸ਼ੌਂਕ ਨਾਲ ਕਰਾਉਂਦੇ ਨੇ ਸਾਡੇ ਕੋਲ।
ਕੋਈ ਇਸ ਤਰ੍ਹਾਂ ਦੀ Kirpan ਜਿਹੜਾ ਤੁਸੀਂ ਕਿਹਾ ਵਾ ਕਿ ਮੈਂ ਆਪਣੇ ਘਰ ਬਣਾ ਕੇ ਰੱਖਣਾ ਚਾਹੁੰਦਾ ਤੇ ਇਹ ਕਿਸੇ ਉਸ ਬੰਦੇ ਨੂੰ ਦਊਂਗਾ ਜਿਹੜਾ ਬੰਦਾ ਵਾਕਈ ਮੈਨੂੰ ਡਿਜ਼ਰਵ ਕਰਦਾ ਹੋਵੇ, ਇਸ ਬੰਦੇ ਨੂੰ ਦੇਣਾ ਚਾਹੁੰਦਾ।
ਜੀ ਬਿਲਕੁਲ, ਤੁਹਾਡੀ ਗੱਲ ਠੀਕ ਹੈ। ਇਹ ਹਜੇ ਤੇ ਮੈਨੂੰ ਕੁਛ ਇੱਦਾਂ ਦਾ ਕੋਈ ਬੰਦਾ ਹਜੇ ਖਾਸ ਮਿਲ ਨਹੀਂ ਪਾਇਆ, ਪਰ ਮੈਂ ਇਹੋ ਜਿਹਾ ਡਿਜ਼ਾਈਨ ਇੱਕ ਜ਼ਰੂਰ ਤਿਆਰ ਕੀਤਾ, ਜਦੋਂ ਵੀ ਮੈਨੂੰ ਲੱਗਾ ਵੀ ਇਹ ਬੰਦਾ ਡਿਜ਼ਰਵ ਕਰਦਾ, ਮੈਂ ਉਹਨੂੰ ਉਹ ਜਿਹੜੀ ਪ੍ਰੈਜ਼ੈਂਟ ਜ਼ਰੂਰ ਕਰਾਂਗਾ।
ਲਾਸਟ ਸਵਾਲ ਹੈ ਮੇਰਾ, ਤੁਹਾਨੂੰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਨੌਜਵਾਨ ਅਲੱਗ ਟਰੈਕ ਤੇ ਚੱਲ ਰਹੇ ਨੇ, YouTube ਦੇ ਉੱਤੇ ਲਗਾਤਾਰ ਸਰਚਿੰਗ ਕਰਦੇ ਨੇ, YouTube ਤੇ ਅਕਾਊਂਟ ਬਣਾ ਕੇ ਘੁੰਮਦੇ ਨੇ, ਲੇਕਿਨ ਜਦੋਂ ਤੁਹਾਡੀ ਬਰਾਦਰੀ ਦੇ ਲੋਕ ਤੁਹਾਨੂੰ ਪ੍ਰੇਜ਼ ਨਹੀਂ ਕਰ ਪਾਉਂਦੇ, ਫਿਰ ਉਹਨਾਂ ਵਾਸਤੇ ਕੀ ਤੁਸੀਂ ਕਹਿਣਾ ਚਾਹੋਗੇ?
ਤੇ ਮੈਂ ਜੀ ਨੌਜਵਾਨਾਂ ਦੀ ਤੁਸੀਂ ਗੱਲ ਕੀਤੀ ਵੀ ਮੈਂ ਇੱਕ ਚੀਜ਼ ਸੋਚਦਾ ਵੀ ਅੱਜ ਕੱਲ੍ਹ ਤੇ ਬੱਚਿਆਂ ਕੋਲ ਟਾਈਮ ਹੀ ਨਹੀਂ ਹੈਗਾ।
ਬੇਰੁਜ਼ਗਾਰੀ ਨਹੀਂ ਹੈਗੀ ਇੱਥੇ, ਇੱਥੇ ਵਿਹਲੜਪੁਣਾ ਹੈਗਾ। ਵਿਹਲੜ ਤੁਰੇ ਫਿਰਨਗੇ ਪਰ ਕੰਮ ਨਹੀਂ ਸਿੱਖਣਗੇ। ਤੇ ਹਰ ਮਤਲਬ ਤੁਸੀਂ 10 ਮੁੰਡੇ ਇਕੱਠੇ ਕਰ ਲਓ, ਤੁਸੀਂ ਉਹਨਾਂ ਨਾਲ ਗੱਲ ਪੁੱਛੋ ਤੇ ਉਹ ਕਹਿਣਗੇ, "ਯਾਰ, ਮੈਨੂੰ ਰੈਡੀਮੇਡ ਦਾ ਕੰਮ ਕਰਾ ਦਿਓ, ਮੈਂ ਮੋਬਾਈਲਾਂ ਦੀ ਮੈਨੂੰ ਦੁਕਾਨ ਖੋਲ੍ਹ ਦਿਓ।" ਪਰ ਭਾਜੀ ਦੇਖੋ, ਮੋਬਾਈਲ ਆ, ਹੁਣ ਟੈਕਨੋਲੋਜੀ ਇਹੋ ਜਿਹੀ ਆ ਗਈ ਹੈ, ਮੋਬਾਈਲ ਪਹਿਲਾਂ ਤੇ ਖਰਾਬ ਨਹੀਂ ਹੋਣੇ। ਤੇ ਜੇ ਕਿਸੇ ਬੰਦੇ ਦਾ 2 ਸਾਲ ਬਾਅਦ ਮੋਬਾਈਲ ਖਰਾਬ ਹੋਇਆ ਤਾਂ ਤੁਸੀਂ ਥੋੜ੍ਹੇ ਜਿਹੇ ਪੈਸੇ ਹੋਰ ਦਿਓ, ਤੁਸੀਂ ਫਿਰ ਨਵਾਂ ਲੈ ਆਓ, 2 ਸਾਲ ਤੁਹਾਡੇ ਫਿਰ ਨਿਕਲ ਗਏ, ਰਿਪੇਅਰ ਖਤਮ ਹੋ ਗਈ। ਜਿਨ੍ਹਾਂ ਨੇ ਆ 60 ਦਿਨਾਂ ਦੇ ਵਿੱਚ ਕੋਰਸ ਕੀਤਾ, ਆਪਣੀਆਂ ਦੁਕਾਨਾਂ ਪਾਈਆਂ, ਉਹ ਕਿੱਧਰ ਜਾਣਗੇ? ਰੈਡੀਮੇਡ ਦਾ ਕੰਮ ਹੈ, ਅੱਜ ਇੱਕ ਟ੍ਰੈਂਡ ਚੱਲ ਰਿਹਾ ਵਾ, ਕੱਪੜਾ ਚੱਲ ਰਿਹਾ, ਕੱਲ੍ਹ ਨੂੰ ਉਹ ਟ੍ਰੈਂਡ ਖਤਮ ਹੋ ਗਿਆ, ਲੋਕ ਕੀ ਕਰਨਗੇ? ਇਹ ਲੋਕਾਂ ਨੂੰ ਜਿਹੜੇ ਕਿੱਤੇ ਖਤਮ ਹੁੰਦੇ ਜਾ ਰਹੇ ਆ, ਇਹ ਕਿੱਤੇ ਬਹੁਤ ਜ਼ਰੂਰੀ ਆ। ਔਰ ਜਿਹੜੇ ਪ੍ਰਵਾਸੀ ਇਹ ਕਿੱਤਿਆਂ 'ਚ ਵੜਦੇ ਜਾ ਰਹੇ, ਉਹ ਛਾਈ ਜਾ ਰਹੇ ਆ, ਗਾਂਹ ਦੀ ਗਾਂਹ ਨਿਕਲਦੇ ਜਾ ਰਹੇ ਆ ਤੇ ਅਸੀਂ ਵਿਹਲੜਪੁਣਾ ਵਾ ਸਾਡੇ 'ਚ ਤੇ ਸਿਰਫ ਇੱਕ ਬਾਈਟਾਂ ਦੇਣ ਜੋਗੇ ਵੀ ਇਹ ਇਹਨਾਂ ਨੇ ਸਾਰਾ ਕੰਮ ਉਹਨੂੰ ਟੇਕ ਓਵਰ ਕਰ ਲਿਆ। ਜੇ ਸਾਡੇ ਬੰਦੇ ਨਹੀਂ ਕਰਦੇ ਤਾਂ ਹੀ ਇਹ ਬੰਦੇ ਨੇ ਟੇਕ ਓਵਰ ਕੀਤਾ।
ਸਰਕਾਰਾਂ ਤੋਂ ਉਮੀਦ ਹੈ ਕੁਝ?
ਮੈਨੂੰ ਕੋਈ ਖਾਸ ਕੋਈ ਇੱਦਾਂ ਦਾ ਲੱਗਦਾ ਨਹੀਂ ਹੈ ਸਰਕਾਰ ਤੋਂ ਵੀ ਉਮੀਦਾਂ, ਆਸ ਹੀ ਆ, ਪਰ ਇਹ ਆਸ ਬੜੇ ਸਾਲਾਂ ਤੋਂ ਪੂਰੀ ਤਾਂ ਕਦੀ ਹੋਈ ਨਹੀਂ ਆ। ਹੁਣ ਵੀ ਲਾ ਛੱਡਦੇ, ਸ਼ਾਇਦ ਕਦੇ ਪੂਰੀ ਹੋ ਜਾਵੇ।
ਲਾਸਟ ਸਵਾਲ ਹੈ ਮੇਰਾ, ਤੁਹਾਨੂੰ ਕੀ ਲੱਗਦਾ ਹੈ ਕਿ ਇਸ ਕੰਟਰੀ ਦੇ ਵਿੱਚ ਤੁਹਾਡੀ Kirpan ਜਿਹੜੀ ਹੈ ਉਹ ਜਾਏਗੀ ਔਰ ਉਸ ਦਿਨ ਤੁਸੀਂ ਸੋਚੋਗੇ ਕਿ ਠੀਕ ਹੈ, ਮੇਰਾ ਅੱਜ ਗੋਲ ਪੂਰਾ ਹੋ ਗਿਆ?
ਇਹ ਮੈਂ ਜੀ ਵੈਸੇ ਆਲਮੋਸਟ ਹੀ ਸਾਰੀਆਂ ਕੰਟਰੀਆਂ ਦੇ ਵਿੱਚ ਲੋਕ ਮੇਰੇ ਕੋਲ ਲੈ ਕੇ ਜਾ ਚੁੱਕੇ ਨੇ ਤੇ ਹਜੇ ਮੈਂ ਕੋਈ ਮੈਨੂੰ ਇਹੋ ਜਿਹਾ ਬੰਦਾ ਨਹੀਂ ਮਿਲਿਆ ਵੀ ਜਿਹੜਾ ਆਊਟਸਟੈਂਡਿੰਗ ਕੋਈ ਚੀਜ਼ ਮੇਰੇ ਕੋਲ ਮੰਗੀ ਹੋਵੇ, "ਭਾਜੀ, ਆਹ ਚੀਜ਼ ਬਣਾਓ ਜਿਹੜੀ ਮਤਲਬ ਦੂਰ ਦੂਰ ਤੱਕ ਕਿਤੇ ਵੇਖਣ ਨੂੰ ਨਾ ਮਿਲੇ।" ਮੈਨੂੰ ਚਾਹੀਦਾ ਕਦਰਦਾਨ। ਮੇਰੇ ਕੋਲ ਕਦਰਦਾਨ ਕੋਈ ਆ ਜਾਏ, ਮੈਨੂੰ ਜਿਹੜੀ ਚੀਜ਼ ਕਹਿ ਦੇਗਾ ਉਹੀ ਸੱਚ ਹੈ, ਉਹੀ ਬਣਾ ਦੇ।
ਬਿਲਕੁਲ, ਬਿਲਕੁਲ। ਇਹ ਸਨ ਉਹ ਅੰਮ੍ਰਿਤਪਾਲ ਸਿੰਘ ਹੁਣੀ ਜਿਨ੍ਹਾਂ ਵੱਲੋਂ ਅਲੱਗ ਹੀ ਪਹਿਚਾਣ ਜਿਹੜੀ ਹੈ ਉਹ ਬਣਾਈ ਜਾ ਰਹੀ ਹੈ ਤੇ ਲਗਾਤਾਰ ਹੀ ਇਹਨਾਂ ਵੱਲੋਂ Kirpan ਤੇ ਕੰਘੇ ਦਾ ਜਿਹੜਾ ਕੰਮ ਜਿਹੜਾ ਸੀਗਾ ਉਹ ਰੋਜ਼ਗਾਰ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ। ਹਾਲਾਂਕਿ ਗੁਰੂ ਸਾਹਿਬਾਨ ਵੱਲੋਂ ਪੰਜੇ ਕਕਾਰ ਜਿਹੜੇ ਸੀਗੇ ਬਹੁਤ ਇੰਪੋਰਟੈਂਟ ਦੱਸੇ ਗਏ ਸਨ ਔਰ ਇਹਨਾਂ ਦੇ ਹਿੱਸੇ ਜਿਹੜੇ ਦੋ ਆਏ ਨੇ, ਜਿਹੜੇ ਕਕਾਰ ਨੇ ਜਿਹੜੇ ਉਹ ਹਿੱਸੇ ਆਏ ਨੇ, ਜਿਨ੍ਹਾਂ ਵਿੱਚੋਂ ਇਹਨਾਂ ਵੱਲੋਂ Kirpan ਦੀ ਜਿਹੜੀ ਹੈ ਮੇਕਿੰਗ ਜਿਹੜੀ ਉਹ ਕੀਤੀ ਜਾਂਦੀ ਹੈ, ਦੂਸਰੇ ਕੰਘੇ ਦੀ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਲਗਾਤਾਰ ਹੀ ਬਹੁਤ ਸਾਰੇ ਵਿਦੇਸ਼ਾਂ ਦੇ ਵਿੱਚ ਇਹਨਾਂ ਦੇ ਕੰਘੇ ਜਿਹੜੇ ਨੇ ਉਹ ਜਾ ਚੁੱਕੇ ਨੇ, ਲੇਕਿਨ ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਕਿ ਹਜੇ ਤੱਕ ਉਹ ਕਾਰੀਗਰ, ਉਹ ਵਿਅਕਤੀ ਨਹੀਂ ਮਿਲ ਪਾਇਆ ਜਿਹੜਾ ਯੂਨੀਕ ਇੱਕ ਚੀਜ਼ ਜਿਹੜੀ ਆ ਉਹ ਬਣਾ ਕੇ ਬਣਾਉਣ ਵਾਸਤੇ ਮੰਗੀ ਗਈ ਹੋਵੇ, ਲੇਕਿਨ ਜਿਸ ਤਰ੍ਹਾਂ ਦੀ ਵੀ ਚੀਜ਼ ਲੋਕ ਕਹਿਣਗੇ ਉਸ ਤਰ੍ਹਾਂ ਦੀ ਚੀਜ਼ ਜਿਹੜੀ ਉਹ ਬਣਾ ਕੇ ਜਿਹੜੀ ਆ ਉਹ ਦਿੱਤੀ ਜਾਵੇਗੀ। ਹੁਣ ਵੇਖਣਾ ਹੋਵੇਗਾ ਕਿ ਇੰਗਲੈਂਡ 'ਚ ਗਈ ਹੋਈ Kirpan ਆ, ਤੇ ਉਸ ਤੋਂ ਬਾਅਦ ਜਿਹੜੀ ਜੋ ਇਹਨਾਂ ਦੇ ਦਿਮਾਗ 'ਚ Kirpan ਚੱਲਦੀ ਹੈ, ਕੌਣ ਵਿਅਕਤੀ ਜਿਹੜਾ ਹੈ ਜਾਂ ਕਿਸ ਵਿਅਕਤੀ ਨੂੰ ਜਿਹੜੀ ਇਸ ਦੀ ਪਿਆਰ ਜਿਹੜਾ ਦਿੰਦੇ ਹੋਏ ਨਜ਼ਰ ਆਉਣਗੇ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਅੰਮ੍ਰਿਤਪਾਲ ਦਾ ਕਹਿਣਾ ਕਿ ਉਹਨਾਂ ਵੱਲੋਂ ਹਰੇਕ ਚੀਜ਼ ਜਿਹੜੀ ਉਹ ਤਿਆਰ ਕੀਤੀ ਜਾਂਦੀ ਹੈ ਔਰ ਬੜੀ ਸੁੱਚਤਾ ਦੇ ਨਾਲ ਜਿਹੜੀ ਇਹ ਚੀਜ਼ ਤਿਆਰ ਕੀਤੀ ਜਾਂਦੀ ਹੈ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, punjabi lok channel, Amritsar ਸਾਹਿਬ।